ਹਾਂਜੀ ਦੋਸਤੋ, YOUNG FARMER channel ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਾਈ ਸਵਾਗਤ ਆ। ਤੇ ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਮੱਟਦਾਦੂ ਬਾਈ ਰਾਜਵੀਰ ਕੋਲ। ਸਾਰੇ ਭਰਾ ਜਿੰਨੇ ਵੀ ਬੱਕਰੀਆਂ ਦੇ ਕਿੱਤੇ ਨਾਲ ਜੁੜੇ ਹੋਏ ਆ, ਸ਼ੌਂਕ ਰੱਖਦੇ ਆ, ਬਾਈ ਨੂੰ ਸਾਰੇ ਜਾਣਦੇ ਆ। ਤੇ ਸੁਲਤਾਨ ਬੱਕਰੇ ਵਾਲਾ ਰਾਜਵੀਰ ਮੱਟਦਾਦੂ ਕਰਕੇ ਬਾਈ ਦੀ ਬਹੁਤ ਪਛਾਣ ਬਣੀ ਆ। ਤੇ ਬੜੇ ਦੁੱਖ ਦੇ ਨਾਲ ਬਾਈ ਕਹਿਣਾ ਪੈਂਦਾ, ਸੁਲਤਾਨ ਬੱਕਰਾ ਇਸ ਫਾਰਮ ਦੀ ਸ਼ਾਨ ਹੁੰਦਾ ਸੀ, ਜਿਹੜਾ ਕਿ ਥੋੜੇ ਮਹੀਨੇ ਹੋਏ ਆ ਹਨਾ ਇਸ ਦੁਨੀਆ 'ਚ ਨਹੀਂ ਰਿਹਾ, ਪਰ ਉਸ ਦੀ ਬਰੀਡ ਅੱਜ ਵੀ ਬਾਈ ਕੋਲੇ ਆ, ਬਾਈ ਕੋਲੇ ਸਾਂਭੀ ਹੋਈ ਆ ਉਸ ਦੀਆਂ ਯਾਦਾਂ। ਤੇ ਅੱਜ ਗੱਲਾਂ ਬਾਤਾਂ ਕਰਾਂਗੇ, ਸੁਲਤਾਨ ਦੇ ਬੱਚੇ ਵੀ ਤੁਹਾਨੂੰ ਦਿਖਾਵਾਂਗੇ ਤੇ ਬਾਈ ਦੇ ਹੋਰ ਵੀ ਤਜਰਬੇ ਸਾਂਝੇ ਕਰਾਂਗੇ। ਬਾਈ ਰਾਜਵੀਰ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਜਗਮੀਤ, ਠੀਕ ਹੈ?
ਵਧੀਆ ਬਾਈ ਵਧੀਆ, ਹੋਰ ਸੁਣਾਓ, ਠੀਕ ਠਾਕ ਹੋ?
ਹਾਂ ਹਾਂ, ਬਹੁਤ ਵਧੀਆ, ਚੜ੍ਹਦੀ ਕਲਾ।
ਤੇ ਬਾਈ ਕਿੰਨੇ ਮਹੀਨੇ ਹੋ ਗਏ ਆ ਸੁਲਤਾਨ ਨੂੰ ਗਏ ਨੂੰ?
ਸੁਲਤਾਨ ਨੂੰ ਤਕਰੀਬਨ ਹੋ ਗਏ ਬਈ 3 ਤੋਂ 4 ਮਹੀਨੇ ਹੋ ਗਏ।
3 ਤੋਂ 4 ਮਹੀਨੇ।
ਹਾਂ।
ਕਿੰਨੀ ਉਮਰ ਕਰਕੇ ਬਾਈ ਪੂਰਾ ਹੋਇਆ ਸੁਲਤਾਨ ਆਪਣੇ ਕੋਲੇ?
ਉਹ ਲੈ ਗਿਆ ਸੀਗਾ 8 ਸਾਲ, 7 ਸਾਲ ਦਾ ਹੋ ਗਿਆ ਸੀਗਾ, 7 ਸਾਲ ਦਾ ਹੋ ਕੇ ਗੁਜ਼ਰ ਗਿਆ ਸੀ ਉਹ।
7 ਸਾਲ ਦਾ ਹੋ ਗਿਆ।
ਹਾਂ, ਹਜੇ ਤੇ ਉਮਰ ਲੈਣੀ ਸੀ ਖਰ ਉਹਨੇ।
ਹਾਂਜੀ।
ਉਮਰ ਪਈ ਸੀ, ਹਜੇ ਤੇ ਜਵਾਨੀ ਸੀ, ਪਰ ਕੁਝ ਮੇਰੇ ਉਲਝਣ ਕਾਰਨ, ਕੁਝ ਉਹਦੇ ਦੇ ਵਿਚਾਰੇ ਦੇ ਵਕਤ ਆ ਨਾ ਜਿੰਨੀਆਂ ਡਾਢੇ ਨੇ ਲਿਖੀਆਂ ਖਾਣੀਆਂ ਤਾਂ ਉਨੀਆਂ ਹੀ ਨੇ, ਉਦੋਂ ਬਾਅਦ ਤਾਂ ਟੁਕੜਾ ਲੰਘਦਾ ਹੀ ਨਹੀਂਗਾ।
ਜੀ, ਬਿਲਕੁਲ ਬਾਈ।
ਉਹ ਤਾਂ ਇੱਥੇ ਹੀ ਰਹਿ ਜਾਂਦਾ। ਉਹ ਬਸ ਉਹਦੀ ਆਈ ਸੀ ਵਿਚਾਰੇ ਦੀ, ਮੈਂ ਦੂਰ ਹੋ ਗਿਆ, ਉਹ ਮੈਥੋਂ ਹੋਰ ਦੂਰ ਹੋ ਗਿਆ।
ਹੂੰ।
ਭੱਜੇ ਦਾ ਬਥੇਰੇ, ਆਪ ਨੇ ਮਿਹਨਤ ਬਹੁਤ ਕੀਤੀ ਤੇ ਪਰ ਨਹੀਂ, ਉਹਨੇ ਨਹੀਂ ਸਾਥ ਦਿੱਤਾ ਵਿਚਾਰੇ ਨੇ, ਨਾ ਦਮ ਨਹੀਂ ਦਿਖਾਇਆ ਬਾਅਦ ਚ, ਠੀਕ ਹੈ ਨਾ।
ਬਾਈ ਸੁਲਤਾਨ ਕਿੰਨਾ ਕੁਛ ਦੇ ਗਿਆ ਆਪਾਂ ਨੂੰ?
ਤੇ ਆ ਸਾਰਾ ਹੀ ਉਹਦਾ ਯਾਰ।
ਹੂੰ
ਉਹਨੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਤੁਹਾਡੇ ਵਰਗੇ ਭਰਾਵਾਂ ਨਾਲ ਚਿਹਰਾ ਬਣਾਤਾ ਆਪਣਾ, ਹਨਾ।
ਹੂੰ।
ਮੈਥੋਂ ਮੈਂ ਤਾਂ ਵੀ ਮੈਂ ਉਹਨੂੰ ਜਦੋਂ ਗੁਜ਼ਰਿਆ ਨਾ, ਜਦੋਂ ਵਿਚਾਰਾ ਨਾ ਪੂਰਾ ਹੋਇਆ, ਸੱਚੀਓ ਗੱਲ ਆ, ਮੈਂ ਹੈ ਤੇ ਉਹਨੂੰ ਇੰਨਾ ਪਿਆਰ ਨਹੀਂ ਕਰਦਾ ਸੀ ਜਿੰਨੇ ਲੋਕ ਕਰਦੇ ਸੀ।
ਹਾਂਜੀ, ਲੋਕਾਂ ਨੇ ਕੀਤਾ ਬਾਈ।
ਮੈਂ ਕਹਿੰਦਾ ਯਾਰ ਬਾਈ, ਪਹਿਲੀ ਵਾਰੀ ਇਹ ਚੀਜ਼ ਮੈਨੂੰ ਦੇਖਣ ਨੂੰ ਮਿਲੀ ਆ ਵੀ ਕੋਈ ਮੇਰੇ ਤੋਂ ਬਗੈਰ ਮੈਨੂੰ ਇਹ ਚੀਜ਼ ਦਾ ਪਤਾ ਨਾ ਹੋਵੇ। ਜੇ ਮੈਂ ਉਹ ਸੁਲਤਾਨ ਦਾ ਲਾਹਾ ਖੱਟਣਾ ਚਾਹੁੰਦਾ ਨਾ ਕਿਤੇ ਉਹ ਟਾਈਮ 'ਚ, ਜਿਵੇਂ ਹੁਣ ਵੀ ਲੋਕਾਂ ਦਾ ਚੱਲੀ ਜਾਂਦਾ, ਪਹਿਲਾਂ ਵੀ ਚੱਲਦਾ ਸੀ, ਚੱਕ ਚੱਕ ਕੇ ਜਾਨਵਰ ਆਪਦੇ ਬੋਕ ਦੇ ਬਣਾ ਬਣਾ ਕੇ, ਬੱਕਰੀਆਂ ਦੇ ਬਣਾ ਬਣਾ ਕੇ ਵੇਚੀ ਜਾਂਦੇ ਨੇ।
ਹੂੰ। ਹਾਂ, ਹਾਂਜੀ,
ਕਿਉਂਕਿ ਮੇਰੇ ਕੋਲ ਤਾਂ ਹੁਣ ਵੀ ਅੱਜ ਵੀ ਸ਼ਿਕਾਇਤਾਂ ਆਉਂਦੀਆਂ, ਪਰ ਮੈਂ ਕਹਿੰਦਾ ਉਹ ਪ੍ਰਮਾਤਮਾ ਵੇਂਹਦਾ ਹਨਾ ਵੀ ਮਾੜਾ ਕਰਨ ਵਾਲੇ ਦਾ ਆਪੇ ਮਾੜਾ ਹੁੰਦਾ।
ਬਿਲਕੁਲ।
ਤੇ ਉਵੇਂ ਤਾਂ ਉਹਨੇ ਮੈਨੂੰ ਬਹੁਤ ਕੁਝ ਦੇਣਾ ਸੀ। ਉਹ ਬੱਕਰੀਆਂ ਜਿਵੇਂ ਹੁਣ ਆਪਾਂ 20 25 ਤੇ ਰਹਿੰਦੇ ਹੈਗੇ, ਅੱਜ ਨੂੰ ਤਾਂ ਆਪਾਂ ਮੈਂ 100 ਵੀ ਕਰ ਲੈਂਦਾ, 100 ਦੇ ਬੱਚੇ ਵੀ ਪਾਰ ਜਾਣੇ ਸੀਗੇ।
ਹੂੰ। ਸਹੀ ਹੈ ਜੀ।
ਜਦੋਂ ਸੁਲਤਾਨ ਹੁੰਦਾ ਸੀ, ਜਿਵੇਂ ਉਹਦੇ ਨਾਲ ਦੇ ਬੱਕਰੇ ਕਈਆਂ ਕੋਲੇ ਰੰਗ ਦੇ ਹੁੰਦੇ ਸੀ, ਬਾਈ ਤੈਨੂੰ ਬੱਚੇ ਦੇ ਦਿੰਦੇ ਆ 45 4500 ਨੂੰ, 4-4 ਹਜ਼ਾਰ ਨੂੰ, ਤੇ ਤੂੰ ਵੇਚ ਲਾ, ਜਿੰਨੀ ਕਮਾਈ ਹੋਊਗੀ ਅੱਧ ਦੇ ਦੇ।
ਹਾਂ। ਅੱਛਾ।
ਮੈਂ ਕਹਿੰਦਾ ਯਾਰ ਤੁਹਾਡਾ ਗੋਲਾ ਥੋੜੀ ਰੱਖਿਆ ਮੈਂ, ਨਾਲੇ ਤਾਂ ਅਗਲਾ ਮਾਣ ਕਰਕੇ ਮੇਰੇ ਕੋਲੇ ਆਵੇ, ਫੇਰ ਅਗਲੇ ਨੂੰ ਮੈਂ ਚੱਕ ਕੇ ਤੁਹਾਡਾ ਜਾਂ ਤਾਂ ਕਿਵੇਂ ਮਰਜ਼ੀ ਆ ਮੈਂ ਆਪਦੀ ਬਣਾ ਕੇ ਵੇਚਾਂ, ਇਹ ਗੱਲਾਂ ਫੱਬਦੀਆਂ ਥੋੜੀ ਹੁੰਦੀਆਂ ਨੇ।
ਹਾਂ। ਹੂੰ ਹੂੰ। ਬਿਲਕੁਲ ਬਾਈ।
ਤੇ ਤਾਂ ਹੀ ਬਈ ਉਹ ਬੱਕਰੀ ਨੂੰ ਪਿਆਰ ਮਿਲਿਆ।
ਹੂੰ।
ਅੱਜ ਪਹਿਲੀ ਗੱਲ ਤਾਂ ਹੁਣ ਜੇ ਮੈਂ ਆਪਾਂ ਨੂੰ 7-8 ਸਾਲ ਕੰਮ ਕਰਦੇ ਨੂੰ ਹੋ ਗਏ, ਮੈਨੂੰ ਤਾਂ ਲੱਗਦਾ ਮੈਂ ਪਹਿਲਾ ਬੰਦਾ ਹੂੰ ਐ ਉਂਗਲ ਖੜੀ ਕਰਕੇ ਗੱਲ ਕਰ ਸਕਦਾ ਵੀ ਇੱਕ ਬੰਦਾ ਕਹਦੇ ਵੀ ਮੱਟ ਦਾਦੂ ਵਾਲੇ ਨੇ ਧੋਖਾ ਕੀਤਾ।
ਪਾਸੋਂ ਚੱਕ ਕੇ ਬੱਚਾ ਨਹੀਂ ਦਿੱਤਾ ਕਿਸੇ ਨੇ।
ਨਹੀਂ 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 ਨਹੀਂ, ਇਹ ਤਾਂ ਭੁਲੇਖੇ ਤਾਂ ਵਰਕੇ ਪਾਟੇ ਹੋਏ ਨੇ।
ਹੂੰ
ਮੈਂ ਕਹਿੰਦਾ ਵੀ ਆਪ ਦਾ ਵੀ ਜੇ ਜਾਨਵਰ ਕਿਸੇ ਨੂੰ ਦਿੱਤਾ ਨਾ, ਮੈਂ ਫੇਰ ਵੀ ਨਾਲ ਖੜਦਾ।
ਹੂੰ
ਕੁਦਰਤ ਤੇ ਮਰ ਮੁਰ ਜਾਂਦਾਗਾ ਅਗਲੇ ਨੂੰ ਫੇਰ ਵੀ ਕਹਿੰਦਾ ਆ ਜੀ ਯਾਰ, ਲੈ ਜੀ ਚੱਕ ਕੇ, ਕਿੱਡੀ ਗੱਲ ਹੈ, ਕਰ ਲਾਂਗੇ ਵਾਧਾ ਘਾਟਾ, ਕੋਈ ਗੱਲ ਨਹੀਂ।
ਬਿਲਕੁਲ।
ਤੇ ਬਸ ਜਿਹੜਾ ਉਹ ਦੇ ਗਿਆ, ਕਹਿਣ ਦਾ ਭਾਵ ਆ ਵੀ ਲੋਕਾਂ ਦਾ ਪਿਆਰ ਤੇ ਆਪਣਾ ਨਾਮ ਲੋਕਾਂ ਨੂੰ ਜਾਣਨ ਲੱਗ ਗਏ ਵੀ ਮੱਟ ਦਾਦੂ ਵੱਸਦਾ।
ਹੂੰ ਬਿਲਕੁਲ।
ਮੱਟ ਦਾਦੂ ਚ ਸੁਲਤਾਨ ਬੱਕਰਾ ਸੀ, ਸੁਲਤਾਨ ਦਾ ਓਨਰ ਸੀਗਾ, ਜਿਹੜਾ ਮਾਲਕ ਸੀ ਰਾਜਵੀਰ ਸੀਗਾ।
ਹੂੰ ਹੂੰ
ਉੱਥੋਂ ਬਸ ਸਹਿ ਚਰਨ ਵਾਲੇ ਪਿਆਰ ਲੋਕਾਂ ਨਾਲ ਵਧਿਆ ਆਪਣਾ
ਬਾਈ ਦਾ ਬਹੁਤ ਨਾਮ ਬਣਿਆ ਬਾਈ ਉਸ ਬੱਕਰੇ ਕਰਕੇ ਹਨਾ, ਨਾਮ ਵੀ ਬਣਿਆ ਤੇ ਬਰੀਡ ਵੀ ਬਾਈ ਨੇ ਸਾਂਭੀ ਹੋਈ ਹੈ।
ਵਧੀਆ। ਹਾਂ
ਇਹ ਨਹੀਂਗਾ ਵੀ ਬੰਦਾ ਜਾਨਵਰ ਦੀ ਖੱਟੀ ਖਾ ਲੇ ਤੇ ਉਹਦੀ ਅੱਗੇ ਬਰੀਡ ਨਾ ਰੱਖੇ।
ਹਾਂ, ਨਹੀਂ ਨਹੀਂ, ਖੱਟੀ ਕਦੀ ਨਹੀਂ ਖਾਣੀ ਚਾਹੀਦੀ।
ਹਾਂ
ਖੱਟੀ ਤਾਂ ਚਾਹੇ ਤੁਸੀਂ ਦੇਸੀ ਬੱਕਰੀਆਂ ਦੇ ਕੰਮ ਕਰੀ ਜਾਂਦੇ ਆ, ਚਾਹੇ ਬੀਟਲਾਂ ਦੇ, ਚਾਹੇ ਕਿਸੇ ਤੇ ਵੀ ਕਰੀ ਜਾਂਦੇ ਆ, ਜਾਨਵਰ ਦੀ ਕਦਰ ਕਰੋ ਪਹਿਲੀ ਗੱਲ ਤਾਂ।
ਹਾਂਜੀ, ਬਿਲਕੁਲ ਬਾਈ।
ਮੇਰੇ ਕੋਲੇ ਜਾਨਵਰ ਜਦੋਂ ਗੁਜ਼ਰ ਜਾਂਦਾ ਹਨਾ, ਮਰ ਜਾਂਦਾ ਹੈਗਾ, ਮੈਂ ਕਦੇ ਬਾਹਰ ਨਹੀਂ ਸੁੱਟ ਕੇ ਆਇਆ।
ਹਾਂਜੀ, ਠੀਕ ਹੈ ਬਾਈ।
ਮੇਰੇ ਜਿੰਨੇ ਇੱਥੇ ਤੁਸੀਂ ਕੁਦਰਤ ਕੋਈ ਰੱਬ ਸੁੱਖ ਰੱਖੇ, ਫਾਰਮ ਦੀ ਉਮਰ ਲੰਮੀ ਹੋਵੇ, ਜਿੱਦੇ ਚੱਲ ਇੱਕ ਚੀਜ਼ ਅੰਤ ਹੁੰਦਾ ਹੁੰਦਾ ਕਦੇ ਵੀ ਹਨਾ, ਇੱਥੋਂ ਜੇ ਪੱਟਿਆ ਗਏ ਤੇ ਹੱਡ ਬਹੁਤ ਨਿਕਲਣੇ ਆ।
ਹੂੰ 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 ਠੀਕ ਹੈ ਬਾਈ।
ਬੱਕਰੇ ਸੁਲਤਾਨ ਤੋਂ ਲੈ ਕੇ ਸੁਲਤਾਨ ਵੀ ਇੱਥੇ, ਬੱਕਰੀਆਂ ਜਿੰਨੀਆਂ ਮਰੀਆਂ ਇੱਥੇ, ਬੱਚੇ ਜਿੰਨੇ ਮਰੇ ਇੱਥੇ, ਇੱਥੋਂ ਤੱਕ ਕਿ ਮੈਂ ਜੇਰ ਨਹੀਂ ਕੋਲੇ ਤੋਂ ਬਾਹਰ ਨੱਪੀ, ਉਹ ਵੀ ਇੱਥੇ ਹੀ ਨੱਪਦਾ ਹੁੰਦਾ।
ਅੱਛਾ, ਠੀਕ ਹੈ। ਤੇ ਬਾਈ ਆਪਣੇ ਹੁਣ ਨਾਗ ਹੋਰਾਂ ਬਾਰੇ ਵੀ ਦੱਸਿਓ ਹਨਾ, ਜਿਹੜੀ ਬਾਈ ਕੋਲੇ ਹੁਣ ਬਰੀਡਰਾਂ ਦੀ ਜੋੜੀ ਆ ਹਨਾ। ਨਾਗ ਬੱਕਰਾ ਵੀ ਬਾਈ ਨੇ ਬਹੁਤ ਮਸ਼ਹੂਰ ਕੀਤਾ ਹੈਗਾ। ਤੇ ਜਦੋਂ ਰਾਜਵੀਰ ਅਸੀਂ ਪਿਛਲੇ ਸਾਲ ਬਾਈ ਆਏ ਸੀਗੇ ਹਨਾ, ਉਦੋਂ ਨਾਲੋਂ ਤਾਂ ਨਾਗ ਦੀ ਬਹੁਤ ਜ਼ਿਆਦਾ ਗਰੋਥ ਹੋਈ ਆ, ਬਹੁਤ ਸਾਂਭਿਆ ਬਾਈ ਨੇ।
ਹੂੰ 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 ਇਹ ਤਾਂ ਹੁਣ ਤੂੰ ਵੇਖ, ਇਹ ਤੂੰ ਫਾਰਮ 'ਚ ਵੜਿਆ, ਹੁਣ ਮੇਰਾ ਹੁਣ ਪੇਜ ਚੱਲਦਾ ਹੈ, ਮੈਂ ਕਦੇ ਓਵਰ ਐਕਟਿੰਗ ਕਰਕੇ ਜਾਨਵਰ ਨਹੀਂ ਦਿਖਾਉਂਦਾ।
ਹਾਂ ਹਾਂਜੀ, ਬਿਲਕੁਲ ਬਾਈ।
ਆਪਾਂ ਲੋੜ ਹੀ ਨਹੀਂ ਪੈਂਦੀ। ਪਹਿਲੀ ਗੱਲ ਆ, ਮਹਾਰਾਜ ਜਿੰਨੇ ਜੋਗਾ ਹੈਗਾ ਉਨੇ ਜੋਗਾ ਰੱਖੇ, ਆਪੇ ਵਧੀ ਜਾਵਾਂਗੇ। ਤੂੰ ਅਨਸਰ ਕਹਤਾ ਯਾਰ ਬੱਕਰੇ ਦਾ ਬਹੁਤ ਫਰਕ ਪਿਆ। ਮੈਂ ਕਿਹਾ ਯਾਰ ਜਗਮੀਤ, ਮੈਨੂੰ ਤਾਂ ਮੇਮਣਾ ਜਿਹਾ ਲੱਗਦਾ ਹੈਗਾ ਹੈ।
ਹਾਂ, ਨਹੀਂ ਬਹੁਤ ਫਰਕ ਆ ਬਾਈ।
ਤੇ ਸੁੱਖ ਨਾਲ ਮਤਲਬ ਚਾਰ ਦੰਦ ਹੋਣਾ, ਖਬਰੇ 6 ਪੱਟ ਗਿਆ ਹੋਵੇ, ਤੇ ਸੁੱਖ ਨਾਲ ਲੰਮਾ ਲਾਂਝਾ ਤੇ
ਦੇਖੋ ਬਾਈ, ਜਿਹੜੇ ਬੰਦਿਆਂ ਨੇ ਇਹਨੂੰ ਦੋ ਦੰਦ ਤੇ ਜਾਂ ਖੀਰਾ ਦੇਖਿਆ ਸੀ ਨਾ, ਉਹੀ ਦੱਸ ਸਕਦੇ ਵੀ ਇਹਦੀ ਗਰੋਥ ਕਿੱਥੇ ਆ ਹਨਾ।
ਹਾਂ ਹਾਂ ਹਾਂ, ਉਹ ਦੱਸ ਸਕਦੇ ਗੇ। ਜਿਵੇਂ ਆਪਣਾ ਬਰਾੜ ਕਹਿੰਦਾ ਸੀਗਾ, ਬਰਾੜ ਬਠਿੰਡੇ ਵਾਲਾ, ਰਾਜਵੀਰ ਪੁਲਸੀਆ, ਇਹ ਛੋਟਾ ਹੁੰਦਾ ਸੀ, ਕਹਿੰਦਾ ਦੇਸੀ ਜਾਂ ਕਿੱਧਰੋਂ ਪਾਲੀ ਬੈਠਾ, ਮੈਂ ਖੜ ਜਾ ਹੈ।
ਹਾਂ, ਰਾਜਵੀਰ ਮਜ਼ਾਕ ਕਰਦਾ ਸੀ। ਹਾਂ, ਆਹ ਦੇਖੋ ਬਾਈ, ਪਾਕਿਸਤਾਨੀ ਉੱਚਾ ਮੱਥਾ ਕਹਿੰਦੇ ਆ ਜਿਹਨੂੰ ਹਨਾ।
ਤੇ
ਸਿੰਗ ਸੁੰਗ ਦੇਖੋ ਕਿੰਨਾ ਚੌੜਾ ਹੈਗਾ, ਟਾਵੇਂ ਬੱਕਰਿਆਂ ਦੇ ਹੁੰਦਾ ਬਈ ਇੰਨਾ ਚੌੜਾ, ਤੇ ਜਿਹੜਾ ਸਹੀ ਉੱਚੇ ਮੱਥੇ ਵਾਲਾ ਬੱਕਰਾ ਇਹ ਪੂਰਾ।
ਸਿੰਘ ਬਹੁਤ ਚੌੜਾ, ਸਿੰਘ ਦਾ ਵੱਢਣਾ ਪੈ ਗਿਆ। ਹਾਂ, ਸਿੰਘ ਵੱਢਣਾ। ਹਾਂ, ਆਪਣੇ ਆਪ 'ਚ ਰੰਗ ਬਹੁਤ ਹੈ। ਜਿਵੇਂ ਹੁਣ ਤੂੰ ਕਹਿਣਾ ਗਾ ਵੀ ਨਾ ਬਣਾਇਆ ਨਾਮ, ਆਪਾਂ ਨਹੀਂ, ਆਪਾਂ ਤਾਂ ਜੇ ਨਾ ਬਣਾਵਾਂਗੇ ਕਿਸੇ ਚੀਜ਼ ਦਾ ਫਾਰਮੈਲਟੀਆਂ ਨਾਲ, ਆਪਾਂ ਐ ਕਹਿ ਕੇ ਆਹ ਦੇਖ ਬਾਈ, ਆਹ ਦੇਖ ਬਾਈ, ਆਹ ਚੀਜ਼ ਨਹੀਂ, ਆਹ ਕੰਮ ਨਹੀਂ ਕਰਨਾ ਗਾ ਕਦੇ ਵੀ।
ਹਾਂ ਹਾਂ, ਬਿਲਕੁਲ ਬਾਈ। ਹਾਂ
ਜਾਨਵਰ ਖੜਿਆ ਦੇਖੇ ਮੇਲੇ 'ਚ, ਆਪਾਂ ਕਿਤੇ ਜਾਨਵਰ ਲੈ ਕੇ ਜਾਂਦੇ ਆ, ਸੋਡੇ ਜਾਨਵਰ ਨੂੰ ਦੂਰੋਂ ਲੋਕ ਦੇਖ ਕੇ ਆਉਣ ਵੀ ਯਾਰ ਕੋਈ ਚੀਜ਼ ਖੜੀ ਆ, ਉਦੋਂ ਬਾਅਦ ਪਤਾ ਲੱਗੇ ਤਾਂ ਮਾਲਕ ਕੌਣ ਆ, ਰਾਜਵੀਰ ਆ।
ਹੂੰ। ਬਿਲਕੁਲ ਬਿਲਕੁਲ। ਹਾਂ।
ਇਹ ਗੱਲ ਹੁੰਦੀ ਹੈਗੀ, ਆਹ ਨਹੀਂ ਹੁੰਦਾ ਕਿ ਯਾਰ ਆਹ ਦੇਖ ਲਓ, ਆਹ ਦੇਖ ਲਓ, ਇੱਥੋਂ ਹਵਾਨਾ ਹਿਲਾਤਾ, ਇੱਥੋਂ ਪੇਟੀ ਹਿਲਾਤੀ, ਇੱਥੋਂ ਆਹ ਚੀਜ਼ ਦਿਖਾਤੀ, ਇਹ ਇੰਨਾ ਨਹੀਂ, ਇਹ ਨਹੀਂ, ਇਹਦਾ ਹੁਣ ਆਪਦੀ ਘਲੀਟ ਹੈ, ਇਹਦਾ ਆਪਦਾ ਖੂਨ ਹੈ, ਇਹਨੇ ਵਧਣਾ ਵੀ, ਇਹਨੇ ਕਰਨਾ ਵੀ, ਇਹਨੇ ਸਾਰਾ ਕੁਝ ਹੀ ਕਰਨਾ, ਰੰਗ ਆਪੇ ਦਿਖਾਉਣੇ ਨੇ ਇਹਨੇ।
ਹੂੰ। ਜੀ ਬਾਈ।
ਹਾਂ,
ਬਾਈ ਨਾਗ ਦੀ ਮਾਂ ਵਾਲੇ ਪਾਸੋਂ ਕਿਵੇਂ ਸੀ ਦੱਸੋ ਥੋੜਾ ਜਿਹਾ ਹਨਾ। ਇਹ ਜੋੜੀ ਸਕੇ ਭਰਾ ਹੀ ਆ ਦੋਨੇ, ਰੁਸਤਮ ਤੇ ਨਾਗ?
ਸਕੇ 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 ਸਕੇ, ਹਾਂ ਹਾਂ ਹਾਂ, ਸਕੇ। ਇਹਦੀ ਮਾਂ ਤੁਹਾਨੂੰ ਦੱਸ ਦੇਣਾ, ਉਹ ਖੜੀ ਡੱਬੀ ਜੀ ਪਰਲੇ ਪਾਸੇ।
ਠੀਕ ਹੈ ਬਾਈ।
ਇਹ ਆਪਾਂ ਇਹਦੀ ਮਾਂ ਲੈ ਕੇ ਆਏ ਸੀ ਕਿਸੇ ਦਿਨ, ਉਹਨਾਂ ਦਾ ਭਰਾਵਾਂ ਦਾ ਧੰਨਵਾਦ ਮੈਂ ਕਰਕੇ ਆਉਂਗਾ, ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਰੋਜੀ ਪਾਇਆ ਹੋਇਆ ਤੇ ਉਹਨਾਂ ਨੂੰ ਪਤਾ ਨਹੀਂ।
ਹਾਂਜੀ। ਅੱਛਾ।
ਉਹ ਵਿੱਕੀ ਸੀ ਬਾਈ ਬਨੇਰਾ ਕਲਾਂ ਤੋਂ।
ਬਨੇਰਾ ਕਲਾਂ ਤੋਂ। ਇਹ ਕਿੱਥੇ ਰਹਿ ਗਿਆ ਬਾਈ?
ਹਾਂ, ਮੇਰੇ ਨਹੀਂ ਧਿਆਨ, ਲੁਧਿਆਣੇ ਵੱਲ ਆ ਮੇਰੇ ਹਿਸਾਬ ਨਾਲ, ਮੇਰੇ ਬਹੁਤਾ ਨਹੀਂ ਧਿਆਨ, ਕਿਉਂਕਿ ਮੈਂ ਇਹਦੀ ਆ ਇਸ ਪੱਖੋਂ ਮੈਂ ਥੋੜ੍ਹਾ ਕਮਜ਼ੋਰ ਹਾਂ।
ਅੱਛਾ। ਠੀਕ ਹੈ ਬਾਈ।
ਜਾਂ ਕਿਤੇ ਮਰਜ਼ੀ ਜੇ ਬੜੀਏ ਘਰੇ ਜ਼ਰੂਰ ਆ ਜਾਂਗੇ ਆਪਦੇ, ਪਰ ਉਹ ਭਰਾ ਦਾ ਮੈਂ ਧੰਨਵਾਦ ਘਰੇ ਜਾ ਕੇ ਕਰਕੇ ਆਉਣਾ।
ਅੱਛਾ।
ਉਹਦੀ ਬੱਕਰੀ ਲਿਆਂਦੀ ਸੀ ਰਾਣੀ, ਉਹਦੇ ਕੋਲ ਤਾਂ ਪੱਠ ਹੀ ਸੀ ਉਦੋਂ, ਉਹ ਕ੍ਰੋਸ ਸੀਗੀ ਉਹ ਗੱਭਣ।
ਹਾਂਜੀ। ਅੱਛਾ।
ਉਹਨੇ ਤਿੰਨ ਪੱਠਾਂ ਦਿੱਤੀਆਂ ਸੀ ਮੈਨੂੰ, ਸਟਾਰਟਿੰਗ ਸੀ ਮੇਰੀ ਉਦੋਂ ਫਾਰਮ ਦੀ। ਬਾਈ ਜੱਸਾ ਦਵਾ ਕੇ ਲਿਆ ਸੀ ਮਿਸੜੀ ਵਾਲਾ।
ਅੱਛਾ ਅੱਛਾ। ਠੀਕ ਹੈ ਬਾਈ।
ਤੇ ਕਿਉਂ ਮੈਂ ਮੇਰੀ ਆਦਤ ਆ, ਜਿਨ੍ਹਾਂ ਨੇ ਪੈਰ ਲਾਏ ਕਦੀ ਨਹੀਂ ਭੁੱਲਣਾ ਚਾਹੀਦਾ ਹਨਾ।
ਬਿਲਕੁਲ ਬਾਈ।
ਮੈਂ ਹੁਣ ਜਿਵੇਂ ਬਾਈ ਪੰਮੇ ਦਾ ਕਹਿ ਦੇਣਾ, ਬਾਈ ਪੰਮਾ ਉਹ ਮੇਰਾ ਮੋਢਾ ਆ, ਜਿਹਦੀਆਂ ਮੈਂ ਗੱਲਾਂ ਸੁਣ ਕੇ ਇੱਥੋਂ ਤੱਕ ਆਇਆ ਗਾ, ਠੀਕ ਆ।
ਹੂੰ।
ਤੇ ਉਹ ਤੂੰ ਬੱਕਰੀ ਕ੍ਰੋਸ, ਉਹਨੇ ਤਿੰਨ ਪੱਠਾਂ ਦਿੱਤੀਆਂ ਸੀ ਮੇਰੇ ਕੋਲੇ ਆ ਕੇ।
ਅੱਛਾ ਬਾਈ।
ਇਹਦੇ ਚ 80% ਜਾਨਵਰ ਨੇ ਉਹ ਕੱਲੀ ਬੱਕਰੀ ਦੇ, 80% ਜੇ।
ਠੀਕ ਹੈ ਬਾਈ। ਬਾਈ ਬੱਕਰੀ ਵੀ ਦਿਖਾਇਓ, ਇਹਨਾਂ ਦੀ ਮਾਂ ਵੀ ਦਿਖਾਇਓ ਬਾਈ। ਜਿਵੇਂ ਰਾਜਵੀਰ ਤੂੰ ਬਾਈ ਪੰਮੇ ਦਾ ਨਾਂ ਲਿਆ ਹਨਾ, ਅੱਜ ਕੱਲ ਸੈਦੋਕੇ ਲਾਈਨ ਤੇ ਬਹੁਤ ਬੰਦੇ ਕੰਮ ਕਰਨ ਲੱਗ ਗਏ ਆ, ਪਰ 5-6 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਤੁਹਾਡੇ ਵਰਗੇ ਟਾਵੇਂ ਬੰਦੇ ਸੀਗੇ ਜਿਨ੍ਹਾਂ ਨੂੰ ਲੋਕ ਜਾਣਦੇ ਸੀ ਵੀ ਇਹਨਾਂ ਕੋਲੇ ਸੈਦੋਕੇ ਲਾਈਨ ਦੇ ਜਾਨਵਰ ਹੈਗੇ ਆ।
ਹਾਂ ਹਾਂ ਹਾਂ,
ਤੇ ਸੈਦੋਕੇ ਲਾਈਨ ਬਾਰੇ ਵੀ ਦੱਸਿਓ ਬਾਈ, ਤੁਹਾਨੂੰ ਇਹਦੇ 'ਚ ਕੀ ਵਧੀਆ ਲੱਗਿਆ ਸੀ, ਜਾਂ ਜਿਵੇਂ ਹੁਣ ਦੇਖਦੇ ਹੋ ਤੁਸੀਂ ਹਨਾ, ਕੀ ਫਰਕ ਦੇਖਦੇ ਹੋ?
ਮੈਂ ਤਾਂ ਤੈਨੂੰ ਦੱਸਾਂ ਗੱਲ, ਲੋਕ ਲਾਹਾ ਖੱਟਣ ਵਾਲੇ ਬਾਹਲੇ ਆ, ਠੀਕ ਆ, ਨਾਲ ਤੁਰਨ ਵਾਲੇ ਤੇ ਖੜਨ ਵਾਲੇ ਬਹੁਤ ਘੱਟ ਨੇ।
ਹੂੰ। ਹਾਂਜੀ।
ਇਹ ਸਮਾਂ ਦੱਸੂਗਾ, ਇਹ ਅੱਗੇ ਜਾ ਕੇ ਵੀ ਦੱਸੂਗਾ।
ਹੂੰ।
ਜਦੋਂ ਪਤਾ ਲੱਗ ਗਿਆ, ਠੀਕ ਆ, ਵੀ ਆਪਾਂ ਗਧੀ ਨੂੰ ਘੋੜਾ ਬਣਾਉਣਾ ਹੈ ਤੇ ਫਲਾਣੇ ਦਾ ਨਾਂ ਲੈ ਕੇ ਬਣ ਜੂ, ਲੋਕ ਬਣਾ ਲੈਂਦੇ ਨੇ।
ਹਾਂਜੀ। ਹੂੰ। ਬਿਲਕੁਲ।
ਮੈਂ ਨਾ ਤੈਨੂੰ ਕਹਿਤਾ ਹੁਣ ਸਰ ਵੀ ਮੇਰੇ ਕੋਲੇ ਪੰਮਾ ਸੈਦੋ ਵਾਲਾ ਫਲਾਨਾ ਤੇ ਉਹ ਕਹੋ ਨਹੀਂ ਯਾਰ, ਆਪੇ ਬੋਲੇ, ਕਹਿਣ ਦੀ ਲੋੜ ਹੀ ਨਾ ਪਵੇ ਯਾਰ ਹਨਾ।
ਹਾਂ। ਸਹੀ ਗੱਲ।
ਵੀ ਨਾਂ ਲੈ ਕੇ ਦੱਸ ਕੇ ਪ੍ਰੂਫ ਕਰਵਾ ਕੇ ਫਲਾਨਾ ਧੌਂਕਾ ਦਿਖਾ ਕੇ ਆਪਾਂ ਕੀ ਫਿਰ ਪ੍ਰਦਰਸ਼ਨੀ ਕੀਤੀ ਤਾਂ ਕੀ ਕੀਤੀ, ਲੋਕ ਆਪੇ ਕਹਿਣ।
ਹੂੰ।
ਮੈਂ ਹੁਣ ਇੰਨੇ ਪੇਜ ਤੇ ਵੀਡੀਓ ਪਾਉਣਾਗਾ ਇੰਨੀਆਂ, ਮੇਰੇ ਕੋਲ ਬੱਚੇ ਵੀ ਫਿਰਦੇ ਆ, ਮੇਰੇ ਪੇਜ ਤੇ ਇੱਕ ਵੀ ਫੋਰ ਸੇਲ ਦੇ ਨਾਂ ਤੇ ਕਦੇ ਵੀਡੀਓ ਨਾ ਪਊਗੀ।
ਹਾਂ। ਹੂੰ।
ਹੁਣ ਤੂੰ ਬਣਾਈ ਜਾਂਦਾ, ਤੂੰ ਮੈਥੋਂ ਆ ਸਵਾਲ ਹੀ ਨਹੀਂ ਪੁੱਛ ਸਕਦਾ ਵੀ ਰਾਜਵੀਰ ਕੋਈ ਸੇਲ ਹੈਗੀ ਕਿ ਨਹੀਂ, ਤੈਨੂੰ ਪਤਾ ਹੈ ਆਪਾਂ ਨੂੰ ਜੋੜੇ ਨੂੰ 8-9 ਸਾਲ ਹੋ ਗਏ।
ਹਾਂ। ਬਿਲਕੁਲ ਬਾਈ, ਬਿਲਕੁਲ। ਹਾਂਜੀ ਬਾਈ।
ਲੋਕ ਲਾਹਾ ਖੱਟਣ ਵਾਲੇ ਬਾਹਲੇ ਨੇ।
ਹੂੰ।
ਜਿਹੜੇ ਬੰਦੇ ਮੈਂ ਅੱਜ ਵੀ ਮੇਰੇ ਕੋਲੇ ਨੋਟ ਕੀਤੀਆਂ ਹੋਈਆਂ ਗੱਲਾਂ ਨੇ ਬਹੁਤ, ਜਦੋਂ ਹੁਣ ਬਾਈ ਪੰਮਾ ਬਾਈ ਪੰਮਾ ਹੋਣੀ ਆ, ਹੋਣੀ ਕਿਉਂ ਨਹੀਂ, ਬੰਦੇ 'ਚ ਤਜਰਬਾ ਬਹੁਤ ਹੈ।
ਹਾਂ। ਹੂੰ।
ਪਹਿਲਾਂ ਬਾਈ ਦਾ ਟੌਪ ਤੇ ਕੰਮ ਸੀ, ਫਿਰ ਬਾਈ ਥੋੜਾ ਜਿਹਾ ਜਾਣ, ਜਦੋਂ ਅਸੀਂ ਲੱਗੇ ਆ ਥੋੜਾ ਜਿਹਾ ਸੁਲਤਾਨ, ਉਦੋਂ ਜਵਾਨੀ, ਉਦੋਂ ਬਾਈ ਥੋੜਾ ਜਿਹਾ ਨਾ ਘਟਾ ਗਿਆ ਸੀ ਕੰਮ ਨੂੰ, ਵੀ ਉਹਦੀ ਸੋਚ ਹੀ ਇਹੋ ਜਿਹੀ ਆ, ਕਿਉਂਕਿ ਚਲੋ ਉਮਰ ਦੇ ਹਿਸਾਬ ਨਾਲ ਵੀ ਹੋ ਜਾਂਦਾ, ਕੁਝ ਘਰ ਦੀਆਂ ਕਬੀਲਦਾਰੀਆਂ ਹੋ ਜਾਂਦੀਆਂ ਨੇ।
ਹੂੰ। ਹਾਂ।
ਪਰ ਉਹ ਕੁਝ ਕੁ ਬੰਦੇ ਨੇ ਜਦੋਂ ਤਾਨੇ ਮਿਹਣੇ ਜੇ ਮਾਰੇ, ਸਾਨੂੰ ਤਾਂ ਪਤਾ ਹੁਣ ਮੈਂ ਤੇ ਬਾਈ ਜਦੋਂ ਗੱਲਾਂ ਕਰਦੇ ਹੁੰਦੇ ਇਕੱਲਾ ਘੰਟਾ ਘੰਟਾ ਅੱਧਾ ਘੰਟਾ ਲੱਗੇ ਰਹਿੰਦੇ, ਜੋ ਤਾਨੇ ਮਿਹਣੇ ਜੇ ਮਾਰੇ, ਜਿਵੇਂ ਬਾਈ ਨੇ ਤੇਰੀ ਵੀਡੀਓ 'ਚ ਵੀ ਕਿਹਾ ਚੱਲਿਆ ਕਾਰਤੂਸ ਹੈ, ਹੁਣ ਮੈਨੂੰ ਤਾਂ ਪਤਾ ਕਿਹਨੇ ਕਿਹਾ ਕਿਹਨੇ ਨਹੀਂ ਕਿਹਾ ਸੀਗਾ।
ਹਾਂ। ਹਾਂ।
ਫਿਰ ਗੱਲ ਫਿਰ ਉੱਥੇ ਆ ਗਈ ਨਾ, ਫਿਰ ਉਹ ਬਾਈ ਨੇ ਦੁਬਾਰੇ ਸਟਾਰਟ ਕੀਤਾ ਕੰਮ, ਜਦੋਂ ਦੁਬਾਰੇ ਚੱਕੇ ਹਥਿਆਰ ਦੁਬਾਰੇ ਖੜਾ ਤੇ ਨਾ, ਠੀਕ ਆ, ਖੜਾ ਤੇ ਅੱਜ ਦੇਖਦੇ ਵੀ ਹੈ।
ਹੂੰ। ਹੂੰ। ਬਿਲਕੁਲ ਬਈ।
ਤੇ ਜਿਨ੍ਹਾਂ ਨੇ ਕਿਹਾ ਸੀ ਉਹਨਾਂ ਦੇ ਘਰੇ ਮੈਨੂੰ ਤਾਂ ਬਾਲ ਵੀ ਨਹੀਂ ਰਿਹਾ, ਮੀਂਗਣ ਵੀ ਨਹੀਂ ਪਿੱਛੇ ਹੋਣੀ।
ਹੂੰ। ਜਿਵੇਂ ਤੁਸੀਂ ਗੱਲ ਕਰੀ ਜਾਂਦੇ ਸੀ ਵੀ ਸਾਨੂੰ ਇਹ ਹੁੰਦਾ ਯਾਰ ਆਪਦੇ ਘਰੇ ਨਾ ਖੜਨ, ਲੋਕਾਂ ਕੋਲੇ ਖੜਨ ਸਾਡੇ ਚੰਗੇ ਜਾਨਵਰ।
ਮੇਰਾ ਰਿਕਾਰਡ ਹੀ ਇਹ ਆ ਬੱਕਰੀਆਂ ਵਾਲੇ ਵਿੱਚ, ਮੈਂ ਸਭ ਤੋਂ ਪਹਿਲਾ ਬੰਦਾ ਇਹ ਆ, ਮੇਰੇ ਫਾਰਮ ਦੇ ਵਿੱਚ ਕੋਈ ਵੀ ਬੰਦਾ ਆ ਕੇ ਐ ਨਹੀਂ ਕਹਿ ਸਕਦਾ ਵੀ ਮੱਟ ਦਾਦੂ ਤੋਂ ਆਹ ਚੀਜ਼ ਮੰਗੀ ਸਾਨੂੰ ਦਿੱਤੀ ਨਹੀਂ।
ਹੂੰ।
ਮੈਂ ਐ ਨਹੀਂ ਕਹਿੰਦਾ ਵੀ ਆਹ ਫਿਰਦੀ ਆ, ਤੂੰ ਆਖਿਆ ਆਹ ਕਿਵੇਂ ਆ,
ਇਹ ਤਾਂ ਰੱਖੀ ਹੋਈ ਆ।
ਇਹ ਤਾਂ ਰੱਖੀ ਆ, ਇਹ ਨਹੀਂ ਦੇਣੀ ਕਿਸੇ ਨੂੰ, ਇਹ ਤਾਂ ਦੇਣੀ ਨਹੀਂ, ਇਹ ਤਾਂ ਵਰਕੇ ਪਾਟੇ ਆ, ਆਹ ਫਲਾਨੀ ਇਹ ਨਹੀਂ ਦੇਣੀ ਬਾਈ ਕਿਸੇ ਨੂੰ, ਨਹੀਂ ਨਹੀਂ ਇਹ ਤਾਂ ਰੱਖੀ ਆ।
ਸਹੀ ਹੈ। ਹਾਂ।
ਨਹੀਂ, ਜਦੋਂ ਲੋਕ ਪੈਸਾ ਭਰਦੇ ਆ, ਪੈਸਾ ਬਹੁਤ ਔਖਾ ਆਉਂਦਾ, ਠੀਕ ਆ।
ਸਹੀ ਗੱਲ ਹੈ।
ਮੈਂ ਹੁਣ ਕਹਿੰਦਾ ਵੀ ਮੇਰੇ ਬੱਚੇ ਜੇ ਵੱਧ ਮੁੱਲ 'ਚ ਵਿਕਦੇ ਨੇ, ਕੋਈ 4-4 ਹਜ਼ਾਰ 45-4500 ਦੀ, ਉਹਦੇ ਬਰਾਬਰ ਦੇ ਬੱਚੇ ਵੇਚਣ ਨੂੰ ਤਿਆਰ ਖੜਾ ਹੁੰਦਾ ਗਾ।
ਬਿਲਕੁਲ ਬਾਈ।
ਜਦੋਂ ਤੁਹਾਡਾ ਸਮਾਂ ਹੈ, ਜਦੋਂ ਪਰਮਾਤਮਾ ਨੇ ਤੁਹਾਨੂੰ ਵਧੀਆ ਤੁਹਾਡਾ ਟਾਈਮ ਲਿਆਂਦਾ ਹੈ, ਕੱਲ੍ਹ ਨੂੰ ਮੈਂ ਕੰਮ ਛੱਡਦਾ ਆਉਣ ਵਾਲੇ ਟਾਈਮ ਦੇ ਵਿੱਚ, ਜੇ ਕਿਸੇ ਨੂੰ ਮੈਂ ਚੰਗੇ ਦਿੱਤੇ ਹੋਣਗੇ ਉਹ ਆਪੇ ਬੋਲੀ ਜਾਣਗੇ ਬਾਅਦ 'ਚ।
ਹੂੰ। ਹੂੰ। ਬੋਲੀ ਜਾਣਗੇ ਬਿਲਕੁਲ ਬਿਲਕੁਲ।
ਮੇਰੀ ਆਹ ਸੋਚ ਹੈ, ਮੇਰੀ ਆਹ ਸੋਚ ਨਹੀਂ, ਇੱਥੇ ਮੈਂ ਦਿਖਾਵਾ ਕਰਦਾ ਹੀ ਨਹੀਂ। ਇੱਥੇ ਮੇਰੇ ਕੋਲ ਸਭ ਤੋਂ ਵੱਧ ਕਾਟੂ ਪੱਠਾ ਰੋਕ ਕੇ ਰਾਜੀ ਹਾਂ ਮੈਂ, ਜਿਹੜੀਆਂ ਮੈਨੂੰ ਐਂ ਲੱਗਦਾ ਯਾਰ ਤਿਆਰ ਲਾਂਭਾ ਦਵਾਉਣਗੀਆਂ, ਉਹ ਬਣ ਜਾਂਦੀਆਂ ਨੇ, ਆਪੇ ਬਣ ਜਾਂਦੀਆਂ ਨੇ, ਸਮਾਂ ਦੇ ਦਿੰਦੇ ਆ, ਬਣ ਜਾਂਦੀਆਂ ਨੇ ਆਪਣਾ।
ਹੂੰ। ਹੂੰ। ਬਿਲਕੁਲ। ਜਿਵੇਂ ਬਾਈ ਹੁਣ ਨਾਗ ਤਿਆਰ ਹੋਇਆ ਹਨਾ, ਜਦੋਂ ਨਾਗ ਬੱਚਾ ਸੀਗਾ ਤਾਂ ਤੁਸੀਂ ਵੀ ਕਹਿੰਦੇ ਹੁੰਦੇ ਸੀ ਵੀ ਜਿਹੜੇ ਲੋਕ ਕਹਿੰਦੇ ਆ ਨਾਗ ਤਿਆਰ ਨਹੀਂ ਹੋਣਾ, ਕਰਕੇ ਦਿਖਾਵਾਂਗੇ ਤਿਆਰ।
ਹੂੰ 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 ਹੂੰ।
ਵੀ ਇਹਦੇ 'ਚ ਕੀ ਤੁਸੀਂ ਦੇਖਿਆ ਸੀ ਇਹਦਾ ਮਾਂ ਪਿਓ ਜਾਂ ਮਾਣ ਸੀ ਤੁਹਾਨੂੰ ਵੀ ਤਿਆਰ ਹੋਊਗਾ, ਅੱਜ ਇਹ ਹੋ ਗਿਆ, ਤੁਸੀਂ ਕੀ ਦੇਖਿਆ ਸੀ ਇਹਦੇ ਬਚਪਨ 'ਚ?
ਬਚਪਨ 'ਚ ਤਾਂ ਬਾਈ ਇਹਦਾ ਆਹੀ ਦੇਖਿਆ ਸੀ, ਇੱਕ ਤਾਂ ਚਲੋ ਪਿਓ ਸਾਹਣ ਸੀਗਾ ਹਨਾ, ਇੱਕ ਇਹਦੀ ਮਾਂ ਦਾ ਸੂਆ ਚੰਗਾ ਸੀ, ਮਾਂ ਨਸਲ ਪੱਧਰ ਕੰਨੀਓ ਕਿਸੇ ਪੱਖੋਂ ਨਹੀਂ ਮਾੜੀ ਸੀਗੀ।
ਹੂੰ। ਠੀਕ ਹੈ।
ਇੱਕ ਜਦੋਂ ਬੱਚਾ ਹੁਣ ਜਿਵੇਂ ਆਪਾਂ ਲੰਮਾ ਕੰਮ ਕਰਦੇ ਆ ਨਾ, ਜਿਵੇਂ ਬੱਕਰੀ ਸੂ ਪਈ, ਬਰੀਡਰ ਬੰਦਾ ਤਾਂ ਬੱਚਾ ਚੱਕਣ ਸਾਰ ਦੱਸ ਦੂਗਾ, ਐ ਲੂਈ ਤੇ ਹੱਥ ਮਾਰਤਾ ਨਾ, ਐਂ ਦੱਸ ਦੂਗਾ ਵੀ ਤਿਆਰ ਹੋਊਗਾ, ਠੀਕ ਆ, ਹਰ ਇੱਕ ਬੰਦੇ ਨੂੰ ਪਤਾ ਹੁੰਦਾ।
ਹੂੰ। ਬਿਲਕੁਲ। ਹਾਂ।
ਫੇਰ ਵੀ ਇੱਥੋਂ ਤੱਕ ਨਵੇਂ ਬੰਦੇ ਨਾਲ ਠੱਗੀਆਂ ਵੱਜ ਜਾਂਦੀਆਂ ਨੇ, ਹਾਲਾਂਕਿ ਪਤਾ ਹੁੰਦਾ ਵੀ ਆ ਬੱਚਾ ਨਹੀਂ ਤਿਆਰ ਹੁੰਦਾ, ਇੱਕ 20 ਦਾ 30 ਦਾ ਵੇਚ ਕੇ ਦੂਜਾ ਨਾਲ ਬਲੇਟ ਦਿੰਦੇ ਨੇ, ਠੀਕ ਆ।
ਹੂੰ। ਹੂੰ।
ਹੁਣ ਜਿਵੇਂ ਨਾਗ ਸੀ, ਰੁਸਤਮ ਸੀ, ਇਹਦੀ ਮਾਂ ਦਾ ਪਤਾ ਸੀ, ਇਹਦੇ ਪਿਓ ਦਾ ਪਤਾ ਸੀ, ਐਨਾ ਸੋਚ ਲੈ ਕਿ ਮੇਰਾ ਯਾਰ ਸੀਗਾ, ਉਹ ਮੇਰੇ ਕੋਲ ਆਉਂਦਾ ਹੁੰਦਾ ਸੀ, ਹੁਣ ਤਾਂ ਆਉਂਦਾ ਨਹੀਂ। ਜਦੋਂ ਇਹ ਸੂਈ ਸੀ ਨਾ, ਮੈਂ ਉਹਨੂੰ ਕਹਿਤਾ ਸੀ ਦੋਨਾਂ ਚੋਂ ਲੈ ਜਾਓ, ਚੱਕ ਕੇ ਲੈ ਕੇ ਆਉਣਾ ਕੋਈ।
ਅੱਛਾ।
ਇੱਥੋਂ ਤੱਕ ਆਫਰ ਦਿੱਤੇ ਆ ਮੈਂ ਬੰਦਿਆਂ ਨੂੰ।
ਠੀਕ ਹੈ।
ਉਹ ਕਹਿੰਦਾ ਯਾਰ ਦੇਸੀ ਜੇ ਲੱਗਦੇ ਆ, ਨਹੀਂ ਯਾਰ ਮੈਂ ਚੱਕਦਾ ਨਹੀਂ। ਤੇ ਉਹਦੀ ਗੱਲ ਮੈਂ ਮੇਰੇ ਇੰਨੀ ਰੜਕੀ ਯਾਰ, ਮੈਂ ਕਿਹਾ ਯਾਰ ਰਾਜਵੀਰ ਆਪਾਂ ਦਿਲੋਂ ਆਖਿਆ। ਹੁਣ ਅੱਜ ਉਹ ਵੀਡੀਓ ਵੇਂਹਦਾ ਆਪਣੀਆਂ, ਉਦੋਂ ਪੇਜ ਨਹੀਂ ਬਣਿਆ ਸੀਗਾ।
ਹਾਂ। ਅੱਛਾ।
ਇੱਕ ਬੰਦੇ ਨੇ ਉਹਨੂੰ ਦੱਸਿਆ ਵੀ, ਕਹਿੰਦਾ ਯਾਰ ਮੈਨੂੰ ਦਿੰਦਾ ਸੀ ਬਾਈ, ਵੀ ਕੋਈ ਮੁੱਲ ਨਹੀਂ ਸੀ ਉਦੋਂ ਹੀ, ਬਸ ਜਿਵੇਂ ਨਾਰਮਲ ਬੱਚੇ ਵਿਕੀ ਜਾਂਦੇ ਨੇ।
ਹਾਂ। ਅੱਛਾ।
ਤੇ ਉਹ ਬੰਦੇ ਨੇ ਗੁਣ ਨਹੀਂ ਜਾਣਿਆ ਆਪਣੀ ਬੋਲੀ ਦਾ ਵੀ ਆਪਾਂ ਇਮਾਨਦਾਰੀ ਦਿਖਾਈ ਸੀ। ਅੱਜ ਵੇਂਹਦਾ ਬੰਦਾ ਉਹ।
ਹਾਂ।
ਤੇ ਬਾਕੀ ਬਈ ਤਿਆਰ ਹੋਣ ਵਾਲੀ ਤਾਂ ਜਗਮੀਤ ਨਾ ਤੈਨੂੰ ਦੱਸੀ ਆ ਨਾ ਵੀ ਹੋਰ ਕੁਝ ਨਹੀਂ ਹੁੰਦਾ, ਵੀ ਐਂ ਹੱਥ ਵੱਜਿਆ ਦੱਸ ਦਿੰਦਾ ਹੁੰਦਾ ਵੀ ਜਾਨਵਰ ਨੇ ਤਿਆਰ ਹੋਣਾ।
ਹੂੰ।
ਇਹ ਤਜਰਬਾ ਹੋ ਜਾਂਦਾ ਗਾ, ਉਹਨਾਂ ਕੁ ਐਕਸਪੀਰੀਅੰਸ ਹੋ ਜਾਂਦਾ ਬੰਦੇ ਨੂੰ,
ਬਾਕੀ ਬਈ ਤਿਆਰ ਹੋਇਆ ਵੀ ਇੰਨੇ ਸਾਲਾਂ ਦਾ ਤਜਰਬਾ ਹਨਾ, ਪਤਾ ਲੱਗਦਾ ਹੀ ਆ।
ਪਤਾ ਲੱਗ ਜਾਂਦਾ।
ਤੇ ਸੁਲਤਾਨ ਦੀਆਂ ਬਈ ਪੱਠਾਂ ਪੁੱਠਾਂ ਹੁਣ ਸੂਰੀਆਂ ਆਪਣੇ ਕੋਲੇ, ਦਿਖਾਇਓ ਕੋਈ ਇੱਕ ਦੋ ਪੱਠਾਂ ਜਿਹੜੀਆਂ ਰੱਖੀਆਂ ਹੋਈਆਂ।
ਪੱਠਾਂ ਹਾਂ ਸੁਲਤਾਨ ਦੀਆਂ ਖੜੀਆਂ ਨੇ, ਜਿਵੇਂ ਆ ਭੂਰੀ ਆ ਗਈ।
ਆਹ ਦੇਖੋ ਬਈ ਜਿਹੜੀਆਂ ਵੱਡੀਆਂ ਪੱਠਾਂ।
ਹਾਂ ਹਾਂ, ਹੁਣ ਜਿਵੇਂ ਮੇਰੇ ਕੋਲ ਤਾਂ ਜਗਮੀਤ ਯਾਰ ਨਾ ਇਹ ਤਾਂ ਹੇਤੀ ਵੱਡੀ ਆ, ਚੱਲ ਨਾ ਜੇ ਕੱਦ ਕੱਢ ਲਓ ਪੁੱਛਣਾ ਹੈਗਾ 41 42, 41 ਲਾ ਲਾ, 40 ਲਾ ਲਾ।
ਹਾਂਜੀ।
ਮੇਰੇ ਕੋਲ ਤਾਂ ਇਹੀਆਂ ਦੀ ਗੱਲ ਨਾ ਪੁੱਛ ਤੂੰ, ਮੇਰੇ ਕੋਲ ਤਾਂ ਇਹੀਆਂ ਦੀ ਪੁੱਛ। ਜਿਵੇਂ ਆਹ ਖੜੀ ਆ ਜਿਹੜੀ 8 ਮਹੀਨੇ ਦੀ ਸੂਪੀ ਸੀ, ਸੁੱਡਲ ਬੋਕ ਵਾਲੀ ਸੀ। ਆਹ ਖੜੀ ਆ ਸੜੀ ਜੀ, ਆਹ ਨਾਗਣੀ ਦੀ ਧੀ ਹੈ।
ਅੱਛਾ। ਠੀਕ ਹੈ। ਅੱਛਾ ਬਾਈ।
ਆਹਾ ਇਹ ਨਕਾਰੀ ਹੋਈ ਸੀ ਜਮਾ, ਮੈਂ ਰੋਕ ਲਈ ਸੀਗੀ ਇਹ।
ਅੱਛਾ।
ਇਹ ਸੂਪ ਹੀ ਇੱਕ ਸੂਆ ਦੇਤਾ ਇਹਨੇ ਆ ਹੁਣੇ 6-7 ਦਿਨ ਹੋ ਗਏ ਫਲ ਸਿੱਟ ਤੇ ਦੂਜੇ ਸੂਏ ਵਾਲਾ।
ਠੀਕ ਹੈ। ਅੱਛਾ।
ਇਹਦਾ ਬੱਚਾ ਮੇਰੇ ਹਿਸਾਬ ਨਾਲ 10 ਮਹੀਨਿਆਂ ਦਾ ਮੌਕੇ ਦਾ ਮੈਨੂੰ ਲੱਗਦਾ 40 ਇੰਚ ਨੂੰ ਹੱਥ ਮਾਰ ਗਿਆ ਉਹਦਾ।
ਠੀਕ ਹੈ ਬਾਈ।
ਠੀਕ ਆ, ਹੁਣ ਜਿਵੇਂ ਆਹ ਭੂਰੀ ਖੜੀ ਆ, ਕਿਉਂਕਿ ਫਾਰਮ ਦੇ ਵਿੱਚ ਇੱਕ ਦੋ ਕੱਦ ਕਾਠ ਵਾਲੀਆਂ ਹਰੇਕ ਕੋਲੇ ਬੱਕਰੀਆਂ ਹੁੰਦੀਆਂ ਨੇ, ਲੱਜ ਤਾਂ ਫੇਰ ਆਉਂਦੀ ਹੈ ਜੇ ਗੋਡੇ ਜਿੱਡੀ ਵਾਲੀ ਦਾ ਬਣਾ ਕੇ ਦਿਖਾਉਂਦੇ ਆ।
ਹਾਂਜੀ। ਹੁੰਦੀਆਂ ਹੀ ਆ। ਇਹ ਸੁਲਤਾਨ ਦੀ ਹੈ ਬਾਈ?
ਸੁਲਤਾਨ ਦੀ ਆ ਇਹ, ਜਿਹੜਾ ਚਿੱਟੇ ਮੂੰਹ ਵਾਲੀ ਆਪਣੀ ਬੱਕਰੀ ਹੁੰਦੀ ਸੀ ਉਹਦੀ ਧੀ ਹੈ ਇਹ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਜੇ ਇਹ ਚਾਰ ਸੂਏ ਸੂਪੀ, ਚਾਰੇ ਸੂਏ ਟੌਪ ਰਹੇ ਨੇ।
ਠੀਕ ਹੈ ਬਾਈ। ਹੂੰ।
ਪਹਿਲਾ ਸੂਆ ਗੁਲਾਬਗੜ੍ਹ ਬੱਚਾ ਗਿਆ ਸੀਗਾ, 6 ਦੰਦ ਤੇ 49 ਇੰਚ ਸੀ, ਮਰ ਗਿਆ ਬੱਚਾ, ਵੀਡੀਓ ਵੀ ਪਾਈ ਸੀ ਪੇਜ ਤੇ।
ਅੱਛਾ। ਠੀਕ ਹੈ ਬਾਈ।
ਦੂਜੇ ਸੂਏ ਦੀਆਂ ਪੱਠਾਂ ਆਪਣੀਆਂ ਆ ਫਿਰਦੀਆਂ ਨੇ, ਇੱਕ ਪੱਠ ਜਿਹੜੀ ਇੱਕ ਥਾਂ ਵਾਲੀ ਸੀ ਮਰ ਗਈ।
ਅੱਛਾ।
ਤੀਜੇ ਸੂਏ ਦਾ ਬੱਚਾ ਇਹਦਾ ਆਜਮ ਵਾਲੇ ਗਿਆ ਗਾ, ਮੁੰਡੇ ਨੇ ਬਾਜ ਨਾਂ ਤਾਂ ਰੱਖਿਆ।
ਹੂੰ।
ਉਹਦੇ ਨਾਲ ਇੱਕ ਦਿਨ ਸੁਭਾਅ ਕੀ ਗੱਲ ਕਰਨ ਲੱਗਾ, ਮੈਂ ਕਿਵੇਂ ਬੱਚਾ ਚੱਲੀ ਜਾਂਦਾ, ਕਹਿੰਦਾ ਬਈ ਸਵਾਦ ਹੀ ਆ ਗਿਆ, ਸਿਰਾ ਜਾਈ ਜਾਂਦਾ। ਮੈਂ ਕੀ ਕੱਦ ਕਰ ਗਿਆ? ਦੋ ਦੰਦ ਗਿਆ ਬਈ 44 45 ਇੰਚ। ਮੈਂ ਠੀਕ ਆ, ਮੈਂ ਕਿੰਨਾ ਕਰ ਜੂ?
ਅੱਛਾ।
ਮੈਨੂੰ ਕਹਿੰਦਾ ਬਾਈ 50 52 ਇੰਚ ਕਰ ਜੂ। ਮੈਂ ਕਿਹਾ ਭਰਾਵਾ ਰਹਿਣ ਦੇ ਤੂੰ, ਮੈਨੂੰ ਗਾਲਾਂ ਪਵਾਏਂਗੇ ਕਿਤੇ, ਹੁਣ ਨਾ ਬੋਲ ਪਈ ਕਿਸੇ ਕੋਲੇ ਵੀ ਆਹ ਵਾਲਾ ਵੱਢ ਚੱਕ ਲੈਂਦਾ ਮੁੜ ਕੇ ਵੀ ਮਾਟ ਵਾਲੇ ਦਾ।
ਹਾਂ। ਸਹੀ ਹੈ, ਸਹੀ ਹੈ।
ਮੈਂ ਕਿਹਾ ਜਿੱਦੇ ਕਰ ਗਿਆ ਉਹਦੇ ਬੋਲ ਪਈ। ਕਹਿੰਦਾ ਬਾਈ 50 ਦੀ ਤਾਂ ਮੇਰੀ ਗਾਰੰਟੀ ਆ।
ਹਾਂਜੀ ਹਾਂਜੀ। ਅੱਛਾ।
ਠੀਕ ਆ, ਉਹ ਤੋਂ ਬਾਅਦ ਚੌਥੇ ਸੂਏ 'ਚ ਇਹਨੇ ਲੀਡਰ ਦਿੱਤਾ ਸੀਗਾ, ਇੱਕ ਪੱਠ ਤਾਂ ਤੇਰੇ ਮੁਕਤਸਰ ਦੇਤੀ ਸੀ ਯਾਰ ਬੇਲੀ ਨੂੰ ਆਪਾਂ, ਤੈਨੂੰ ਪਤਾ ਲੁਕਾਉਂਦੇ ਆਪਾਂ ਕੁਝ ਨਹੀਂ।
ਹੂੰ। ਅੱਛਾ ਬਾਈ। ਹਾਂਜੀ।
ਤੇ ਲੀਡਰ ਦੀ ਗਿਆ ਸੀ ਉਧਰ ਕਰਨਾਲ ਵੱਲ ਖਣੀ ਕਿੱਥੇ ਗਿਆ ਸੀ ਉਹ।
ਅੱਛਾ।
ਉਹ ਬੱਚਾ ਵੀ ਮੈਨੂੰ ਲੱਗਦਾ ਸੀ ਖੀਰਾ ਹੈ, ਖੀਰਾ ਮਤਲਬ 42 42 ਇੰਚ ਹਾਈਟ ਲੈ ਗਿਆ ਖੀਰੇ ਹੀ ਹੇਤੀ ਸਾਲ ਦਾ ਮੈਨੂੰ ਲੱਗਦਾ ਹੋਇਆ ਹੋਇਆ ਨਹੀਂ ਉਹ, 11 ਕੁ ਮਹੀਨੇ ਦਾ ਉਹ 41 42 ਇੰਚ ਬਾਈ ਦੇ ਮੂੰਹ ਦੀ ਕਹਿਣ ਦੀ ਗੱਲ ਹੈ, ਚੰਗੇ ਚੱਲੀ ਜਾਂਦੇ ਨੇ।
ਠੀਕ ਹੈ ਬਾਈ। ਹੂੰ। ਠੀਕ।
ਆ ਆ ਗਈ ਇਹਨਾਂ ਦੀ ਮਾਂ ਨਾਗ ਦੀ ਤੇ ਰੁਸਤਮ ਦੀ।
ਰੁਸਤਮ ਦੀ।
ਅਗਲਾ ਕਹਿੰਦਾ ਬਾਹਲੇ ਕੱਦ ਵਾਲੀ ਬਾਹਲੇ ਜੰਮਦੀ ਐ, ਭੁਲੇਖੇ ਹੁੰਦੇ ਨੇ।
ਠੀਕ। ਆਹ ਦੇਖੋ ਬਾਈ।
ਜਵਾਨੀ ਵੇਲੇ ਸੀਗਾ ਇਹ ਤਾਂ 39 40 39 40 ਸੂਏ ਤਾਂ ਦੇ ਗਈ ਇਹ ਮਤਲਬ 7 8।
ਠੀਕ ਹੈ ਬਾਈ।
ਇੱਧਰ ਲਿਆ ਵੇਖ।
ਤੁਹਾਡੇ ਕੋਲੇ, ਤੁਹਾਡੇ ਕੋਲੇ ਦੇ
ਹਾਂ ਹਾਂ ਹਾਂ, ਇਹ ਆ ਜਿੰਨੀਆਂ ਖੜੀਆਂ ਯਾਰ ਮੇਰੇ ਹੱਥ ਜੰਪਲ ਨੇ, ਬਾਹਰੋਂ ਕੁਝ ਵੀ ਨਹੀਂ ਇਹਦੇ ਚ।
ਆਹ ਦੇਖੋ ਬਈ, ਇਹ ਬੱਕਰੀ ਆ ਨਾਗ ਦੀ ਤੇ ਰੁਸਤਮ ਦੀ ਮਾਂ।
ਉਰਾ ਪੁੱਤ ਉਰਾ। ਹਾਂ, ਇਹ ਆ ਗਈ। ਇਹਨੇ ਜਿੰਨੇ ਜੰਮੇ ਨੇ ਜਿੰਨੇ ਸਾਰੇ ਸਾਹਣ ਬਣੇ ਆ ਬਈ।
ਹਾਂਜੀ, ਠੀਕ ਆ ਬਾਈ।
ਇੱਕ ਬੱਚਾ ਇਹਦਾ ਖੜਾ ਗਾ ਬਾਈ ਸਰਾਂ ਕੋਲੇ, ਮਾਸਟਰ ਮੁੰਡਾ, ਤੇ ਉਹ ਖੜਾ ਗਾ ਇੱਥੇ ਤੇਰੇ ਪੰਜ ਗਰਾਹੀ।
ਅੱਛਾ, ਕੋਟਕਪੂਰੇ ਕੋਲੇ।
ਹਾਂ, ਟੌਪ ਤੇ ਬੱਚਾ ਜਾਈ ਜਾਂਦਾ ਗਾ।
ਠੀਕ ਹੈ ਜੀ।
ਇੱਕ ਬੱਚਾ ਤਾਂ ਲੈ ਕੇ ਗਏ ਸਾਡੇ ਸ਼ੇਰਗੜ੍ਹ, ਚਾਰ ਦੰਦ ਬੱਚਾ 46 ਇੰਚ ਵੇਚਿਆ ਸੀ ਉਸ ਬੰਦੇ ਨੇ ਕਰਕੇ ਡੱਬ ਵਾਲੀ ਕੋਲੇ।
ਹਾਂਜੀ, ਡੱਬ ਵਾਲੀ ਕੋਲੇ ਜੀ।
ਇੱਕ ਬੱਚਾ ਤਾਂ ਖੜਾ ਗਾ ਬਾਈ ਨਿੱਕੇ ਕੋਲੇ ਫਰੀਦਕੋਟ, ਪਿਛਲੇ ਕਿਹੜੇ ਦਿੱਤਾ ਸੀਗਾ, ਉਹ ਵੀ ਬਹੁਤ ਸੋਹਣਾ ਬੱਚਾ ਜਾਈ ਜਾਂਦਾ ਗਾ, ਉਹਦੀ ਆਉਣ ਵਾਲੀ ਆਪਣੇ ਕੋਲੇ ਵੀਡੀਓ ਆ ਜਾਊਗੀ।
ਅੱਛਾ ਬਾਈ। ਹਾਂਜੀ,
ਤੇ ਹੋਰ ਇਹਦੇ ਧਿਆਨ ਨਹੀਂ, ਇਹਦੇ ਬੱਚੇ ਮੈਂ ਜਿਨ੍ਹਾਂ ਨੂੰ ਦਿੱਤੇ ਟੌਪ ਹੀ ਬਣੇ ਨੇ।
ਇਹਦੀਆਂ ਪੱਠਾਂ ਵੀ ਰੱਖੀਆਂ ਹੋਈਆਂ ਆਪਣੇ ਕੋਲ ਹੈਗੀਆਂ?
ਹਾਂ, ਇਹਦੀ ਪੱਠ ਇੱਕ ਤਾਂ ਉਹੀ ਆ, ਇੱਥੇ ਭੂਰੀ ਜੀ ਫਿਰਦੀ ਨਹੀਂ ਆ ਬਹੁਤ। ਇਹਦੀਆਂ ਸੀਗੀਆਂ ਪੱਠਾਂ ਜਿਹੜੀਆਂ ਚੰਗੀਆਂ ਸੀ, ਉਹ ਵੀ ਦੇਤੀਆਂ।
ਹਜੇ ਦੇਈ ਜਾਂਦੀ ਆ ਬਈ ਸੂਏ ਵਧੀਆ?
ਉਹ ਤਾਂ ਜਵਾਨੀ ਜਾਂ ਕੁਛ ਨਹੀਂ ਹੋਇਆ ਇਹਨੂੰ, ਥੋੜੀ ਠੰਡ ਪਤਲੀ ਲੂਈ ਦੀ ਹੈ ਨਾ, ਥੋੜੀ ਠੰਡ ਵੱਧ ਮਨਾਉਂਦੀ ਹੈ, ਹੋਰ ਕੁਛ ਨਹੀਂ।
ਲਓ ਜੀ, ਠੀਕ ਹੈ।
ਇਹਦੀ ਪੱਠ ਇੱਕ ਹੀ ਆ ਖੜੀ ਪਰਲੇ ਪਾਸੇ ਤੇਰੇ ਭੂਰੀ ਜੀ, ਸੁਲਤਾਨ ਦੀ ਧੀ।
ਅੱਛਾ,
ਹਾਂ, ਦੋ ਦੰਦ ਹੈ, ਹੋਣੀ 38 38 ਇੰਚ ਹਾਈਟ ਕਰ ਗਈ ਹੋਣੀ ਆ।
ਠੀਕ ਹੈ ਬਈ। ਤੇ ਵੱਡੀਆਂ ਹੁਣ ਬਈ ਕਿੰਨੀਆਂ ਬੱਕਰੀਆਂ ਟੋਟਲ ਸਵੈਨ ਆਪਣੇ ਕੋਲੇ?
ਹਾਂ, ਸਵੈਨ ਆਪਣੇ ਕੋਲੇ ਹੈਗੀਆਂ ਨੇ ਮਤਲਬ ਸਣੇ ਪੱਠਾਂ ਪੁੱਠਾਂ ਪਾ ਕੇ 20 ਕੁ ਨੇ।
20 ਕੁ ਨਾਗ ਹੈਗੇ ਨੇ।
ਹਾਂ, ਛੋਟੀਆਂ ਛਾਟੀਆਂ ਲਾ ਕੇ, ਕਿਉਂਕਿ ਮੈਂ ਹੀ ਉਹ ਬੰਦਾ ਘੋਲ ਨਹੀਂ ਕਰਦਾ ਜਿਹੜਾ ਕੀਰੀ ਖਿੱਚ ਪੈ ਜਾਂਦੀ, ਛੋਟੀਆਂ ਲਵਾ ਦਿੰਦਾ, ਤਜਰਬਾ ਕਰ ਲਈਦਾ।
ਠੀਕ ਹੈ ਜੀ। ਅੱਛਾ,
ਹੁਣ ਨਾਗਣੀ ਸੀਗੀ ਉਹ ਖੜੀ, ਅੱਜ ਬਿਮਾਰ ਆ ਵਿਚਾਰੀ, ਬੁਖਾਰ ਚੜਿਆ ਗਾ।
ਜਿਹੜਾ ਨਾਗ ਆਪਣਾ ਇਹ ਕਿੰਨੇ ਮਹੀਨਿਆਂ ਦਾ ਸੀ ਜਦੋਂ ਛੱਡਤਾ ਜੀ ਬੱਕਰੀਆਂ ਦੇ?
8ਵੇਂ ਮਹੀਨੇ ਭਰਾਤਾ ਸੀ ਬਈ।
8ਵੇਂ ਮਹੀਨੇ ਦਾ। ਆ ਵੀ ਬਈ ਤੁਸੀਂ ਵਹਿਮ ਕੱਢ ਲਓ, ਜਿਵੇਂ ਰਾਜਵੀਰ ਕਹਿੰਦਾ ਹੁੰਦਾ ਵੀ ਵਹਿਮ ਕੱਢਾਂਗੇ ਆਪਾਂ।
ਹਾਂ, ਵਹਿਮ ਕੱਢੀ ਜਾਣੇ, ਹੋਰ ਦੱਸ ਦੋ ਆਪਾਂ ਸਮਾਂ ਲੱਗੂਗਾ
ਤੇ ਨਾਲੇ ਬਰੀਡਰ ਦੇਖ ਲਓ, ਨਾਲੇ ਕੋਈ ਪੱਠ ਨਹੀਂ ਆਏ ਵੀ ਰੁਕ ਗਈ ਹੋਵੇ ਸਵਾਉਣ ਨਾਲ।
ਨਾ। ਆ ਖੀਰੀਆਂ ਸਮਾਈਆਂ ਸੀ, ਆਹ ਆ ਆ ਖੜੀ ਖੀਰੀ ਸਮਾਈ ਸੀ, ਆ ਕਾਲੀ
ਹਾਂ, ਆਹ ਦੇਖੋ ਬਈ ਵੀ ਐਦੂ ਬਾਅਦ ਹਾਈਟ ਕਰਾ ਕੇ ਬੱਕਰੀ ਦੀ ਕੀ ਲੈਣਾ। ਦੇਖੋ ਬਹੁਤ ਹਾਈਟ ਆ ਹਨਾ।
ਆ ਵੇ ਤੈਨੂੰ ਦਿਖਾ ਮਾਰਾ
ਹਾਂ, ਆਹ ਬਰੀਡਰ 8 ਮਹੀਨੇ ਦਾ ਛੱਡਤਾ ਸੀ, ਦੇ ਦੀ ਹਾਈਟ ਦੇਖ ਲਓ।
ਆ। ਇਹਦੀ ਹੁਣ ਤੈਨੂੰ ਰਿਜ਼ਲਟ ਪਤਾ ਕੀ ਹੁੰਦਾ?
ਹਾਂਜੀ।
ਮਾਂ ਹੁੰਦੀ ਹੈ ਨਾ ਜਿਹੜੀ ਮਾਂ, ਧੀ ਨੂੰ ਵੱਧ ਕੇ ਦਿਖਾਵੇ ਆਪਦੀ ਨੂੰ, ਹਨਾ।
ਹੂੰ,
ਇਹਦੀ ਉਹ ਮਾਂ ਉਹ ਫੜੀ ਪਰਲੀ ਰਾਣੋ ਇੱਧਰ ਲਿਆ। ਵੈਸੇ ਮੇਰੇ ਪੇਜ ਤੇ ਤਾਂ ਮੈਂ ਸਾਰਾ ਕੁਝ ਦਿਖਾਇਆ ਹੋਇਆਗਾ, ਤੂੰ ਮੇਰੇ ਕੋਲ ਸਾਲ ਬਾਅਦ ਆਇਆ ਹੈਗਾ, ਤੂੰ ਫਿਰ ਸ਼ਾਰਟ ਕੱਟ ਕੱਟ ਪਾਉਣੇ ਹੁੰਦੇ ਆ, ਮੈਂ ਚਲ ਪਾ ਲੂ ਜਗਮੀਤ।
ਲਿਆਈ ਬਾਈ ਦੀ ਮਾਂ ਫੜ। ਹਾਂ, ਸਹੀ ਹੈ।
ਆ ਖੀਰੀ ਸਮਾਤੀ ਸੀਗੀ, ਠੀਕ ਆ, ਆ ਖੀਰੀ ਸਮਾਤੀ ਸੀ ਤੇ ਆ ਇਹਦੀ ਮਾਂ ਗਈ।
ਠੀਕ ਹੈ ਬਾਈ।
ਹੁਣ ਇਹ ਰਿਜ਼ਲਟ ਆ ਇਹਦੀ ਵੇਲ ਵੇਖ ਲੈ ਕਿੰਨੀ ਕੁ ਹੈ ਤੇ ਇਹਦੀ ਵੇਖ ਲੈ ਕਿੰਨੀ ਕੁ।
ਹਾਂ, ਇਹ ਸੁਲਤਾਨ ਦੀ ਹੈ ਬਾਈ?
ਕਿਹੜੀ? ਹਾਂ, ਇਹ ਸੁਲਤਾਨ ਦੀ ਹੈ, ਠੀਕ ਹੈ।
ਠੀਕ ਹੈ ਬਾਈ, ਪੱਠ ਦੇਖੋ ਬਾਈ।
ਇਹਦੀ ਬੇਲ ਦੇਖ ਲਾ ਤੇ ਇਹਦੀ ਬੇਲ 'ਚ ਨਿਗਾਹ ਮਾਰ ਲਾ।
ਹੂੰ,
ਇਹਨੂੰ ਰਾਣੋ ਕਹਿ ਦੇਣਾ ਮੈਂ, ਇਹਨੂੰ ਰਾਣੋ ਨਾਮ ਹੈ ਇਹਦੇ। ਮੈਂ ਕਹਿੰਦਾ ਜਿਹੜੇ ਸੜੇ ਜਿਹੇ ਬੱਚੇ ਆ ਨਾ, ਸੜੇ ਜਿਹੇ ਬੱਚੇ ਹੀ ਤਿਆਰ ਹੋਏ ਨੇ ਸਾਲੇ ਦੇ, ਪਤਾ ਨਹੀਂ ਕੀ ਇਹਦੇ 'ਚ ਹੈਗਾ ਖੂਨ 'ਚ।
ਹਾਂਜੀ, ਠੀਕ।
ਜਿਹਦੀ ਜਿਹੜੀ ਪੱਠ ਜਿਹੜੀ ਬੱਕਰੀ ਧੀ ਤਿਆਰ ਕਰ ਗਈ ਨਾ, ਉਹਦਾ ਬੱਕਰਾ ਐ ਅੱਖਾਂ ਤੇ ਪੱਟੀ ਬੰਨ੍ਹ ਕੇ ਜੇ ਕੋਈ ਨੀਤ ਨਾਲ ਦੇ ਦੇ, ਚੁੱਪ ਕਰਕੇ ਚੱਕ ਲੋ, ਤਿਆਰ ਹੋਊਗਾ ਹੀ ਹੋਊਗਾ, ਉਹ 'ਚ ਕੋਈ ਸ਼ੱਕ ਨਹੀਂ ਹੁੰਦਾ।
ਹੂੰ ਹੂੰ, ਠੀਕ ਹੈ ਬਾਈ। ਆਹ ਦੇਖੋ ਬਾਈ ਮਾਵਾਂ ਧੀਆਂ।
ਹੁਣ ਆ ਮੈਨੂੰ ਲੱਗਦਾ ਹੋਣੀ ਆ 39 39 ਮੌਜ ਨਾਲ, 39 40 ਹਾਈਟ ਹੋਣੀ ਆ।
ਹਾਂਜੀ।
ਇਹ ਖੀਰੀ ਸਮਾ ਲਈ ਸੀ ਆਪਾਂ, ਦੋ ਦੰਦ ਚੱਕੀ ਚੱਕੀ ਸੀਗੀ।
ਅੱਛਾ।
ਹੁਣ ਐਤਕੀ ਦੂਜੇ ਸੂਏ ਸੂਣਾ, ਦੂਜੇ ਸੂਏ ਵਿਦ ਰਿਕਾਰਡ। ਕਈ ਦੁੱਧ ਵਾਲੇ ਕਹਿੰਦੇ ਹੁੰਦੇ ਆ, ਦੁੱਧ ਵਾਲੇ ਵਹਿਮ ਜੇ ਹੁੰਦੇ ਨੇ।
ਹਾਂ,
ਦੂਜੇ ਸੂਏ ਸੂਣਾ ਵਿਦ ਰਿਕਾਰਡ ਉਮਰ ਦੇ ਹਿਸਾਬ ਨਾਲ।
ਚਲੋ ਹੁਣ ਇਹਨੇ ਗਾਂਹ ਸੂਣਾ ਹੈ, ਮੈਂ ਤਿਆਰੀ ਇੰਨੀ ਲਾਉਂਦਾ ਨਹੀਂ ਹੁੰਦਾ, ਨਾਰਮਲ ਜਿਹੀਆਂ ਜਾਨਵਰ ਰੱਖਦਾ ਨਾ, ਕਿਉਂਕਿ ਬਾਅਦ ਚ ਧੱਕਾ ਜਿਹਾ ਪੈ ਜਾਂਦਾ, ਉਨੀ ਸਾਂਭ ਸੰਭਾਲ ਖੇਤ ਹੁੰਦੀ ਨਹੀਂ।
ਹੂੰ ਹੂੰ।
ਜੇ ਕੋਈ ਦੁੱਧ ਕਹਿੰਦਾ, ਹੁਣ ਇਹਦਾ ਕਢਵਾ ਦਾਂਗੇ ਆਪਾਂ 6 ਤੋਂ 7 ਲੀਟਰ ਦੁੱਧ, ਮੌਜ ਨਾਲ ਕੱਢ ਜੂਗੀ।
ਠੀਕ ਹੈ ਬਾਈ।
ਥਣ ਚੱਡਾ ਇਹਨੇ ਪਹਿਲੇ ਸੂਏ ਬਹੁਤ ਚੰਗਾ ਕੱਢਿਆ, ਦੂਜੇ ਸੂਏ ਫੁੱਲ ਮਾਣ ਇਹਦੇ ਤੇ।
ਅੱਛਾ, ਤੁਸੀਂ ਜ਼ਿਆਦਾ ਬਈ ਦੁੱਧ ਵਾਲੀਆਂ ਬੱਕਰੀਆਂ ਦੀ ਫੋਕਸ ਕਰਦੇ ਹੋ ਵੀ ਬੱਕਰੀ ਥੱਲੇ ਦੁੱਧ ਹੋਣਾ ਚਾਹੀਦਾ, ਹਾਈਟ ਨਹੀਂ ਮੈਟਰ ਕਰਦੀ, ਕੀ ਕਾਰਨ ਆ?
ਹਾਂ, ਰੱਬ ਇਹਦੇ ਦੇ ਦਿਨ ਸੋਹਣੇ ਲਿਆਵੇ। ਜਿਹੜੀ ਬੱਕਰੀ ਥੱਲੇ ਦੁੱਧ ਹੈ ਨਾ, ਉਹੀ ਜਾਨਵਰ ਤਿਆਰ ਕਰੂਗੀ।
ਹੂੰ। ਅੱਛਾ।
ਉਹੀ ਕਹਿੰਦਾ ਜਿਵੇਂ ਕਹਾਵਤ ਬਣੀ ਪਿਤਾ ਪਰਪੂਤ ਪਰ ਘੋੜਾ ਬਹੁਤ ਨਹੀਂ ਤਾਂ ਥੋੜਾ, ਉਹੀ ਬੱਕਰੀਆਂ 'ਚ ਜੇ ਕਿਸੇ ਮਾਂ 'ਚ ਕਲਾ ਹੋਊਗੀ, ਧੀ 'ਚ ਫੇਰ ਹੀ ਵਾਪਰੂਗੀ। ਹੁਣ ਜਦੋਂ ਆਹ ਰਾਣੋ ਸੂੰਦੀ ਆ, ਆਹ ਡੱਬੀ ਸੂੰਦੀ ਆ, ਇਹ ਲਿੱਸੀਆਂ ਜਿਹੀਆਂ ਕਿਉਂ ਰਹਿੰਦੀਆਂ?
ਹੂੰ।
ਕਿਉਂਕਿ ਦੁੱਧ ਵਾਲੀਆਂ ਨੇ, ਬਾਂਹ ਬਾਂਹ ਜੱਡੇ ਥਣ ਕੱਢ ਜਾਂਦੀਆਂ ਨੇ ਨਾਰਮਲ ਖੁਰਾਕ ਤੇ।
ਠੀਕ ਹੈ। ਅੱਛਾ।
ਜੇ ਵੰਡ ਮੰਡੇਰਾ ਜਿਵੇਂ ਨਵੇਂ ਬੰਦੇ ਨੂੰ ਇਹ ਚੀਜ਼ਾਂ ਦੇਣੀਆਂ ਹੋਣ ਨਾ, ਖੜਾਉਣੀਆਂ ਹੋਣ, ਫਿਰ ਤਾਂ ਕਿਆ ਬਾਤਾਂ ਨੇ।
ਹੂੰ।
ਜੇ ਮੈਂ 6-7 ਕਹਿੰਦਾ, ਨਵਾਂ 7-8 ਲੀਟਰ ਵੀ ਕਢਾ ਸਕਦਾ ਹੈਗਾ।
ਠੀਕ ਹੈ ਬਾਈ। ਹੂੰ।
ਦੁੱਧ ਦੇ ਦਿੰਦੀਆਂ ਨੇ ਬੱਕਰੀਆਂ, ਪਰ ਆਏਂ ਨਹੀਂ ਹੁੰਦਾ ਵੀ ਸਾਰੀਆਂ ਦੇ ਦੇਣਗੀਆਂ।
ਹਾਂ ਬਿਲਕੁਲ।
ਠੀਕ ਆ, ਹੁਣ ਜਿਵੇਂ ਨਾਗਣੀ ਆ, ਨਾਗਣੀ ਥੱਲੇ ਥਣ ਚੱਡਾ ਸੁੱਖਣਾ ਰੱਬ ਦੀ ਮਿਹਰ ਆ ਉਹਦੀਆਂ। ਹੁਣ ਮੇਰੇ ਕੋਲੇ ਦੋ ਪੱਠਾਂ ਨੇ, ਦੋਨਾਂ ਥੱਲੇ ਵਾਲਾ ਕਿਲੋ ਕਿਲੋ ਦੁੱਧ ਹੋਣਾ ਗਾ।
ਅੱਛਾ।
ਉਹ ਨਕਾਰੀਆਂ ਵੀ ਰੋਕੀਆਂ ਸੀ, ਕਿਸੇ ਵੇਲੇ ਸੂਆ ਮਾੜਾ ਵੀ ਪੈ ਜਾਂਦਾ ਗਾ, ਉਹ ਤਾਂ ਪੈ ਜਾਂਦਾ ਗਾ।
ਠੀਕ ਹੈ।
ਉਦੋਂ ਨਾਗਣੀ ਬਿਮਾਰ ਹੋ ਗਈ, ਉਹ ਤੋਂ ਦੁੱਧ ਨਹੀਂ ਪਿਆਇਆ ਗਿਆ ਬੱਚਿਆਂ ਨੂੰ, ਗਰਮੀ ਜ਼ਿਆਦਾ ਸੀਗੀ, ਉਹ ਬਚਪਨ ਮਰ ਗਿਆ ਬੱਚਿਆਂ ਦਾ।
ਅੱਛਾ। ਜਿਵੇਂ ਬਾਈ ਤੇਰਾ ਪੇਜ ਵੀ ਚੱਲਦਾ ਹਨਾ, ਪੱਠਾਂ ਵੀ ਤਿਆਰ ਕਰਦੇ ਹੋ ਦੁੱਧ ਵਾਲੀਆਂ ਬੱਕਰੀਆਂ, ਕੰਪਨੀਆਂ ਕੁੰਪਨੀਆਂ ਵਾਲੇ ਨਹੀਂ ਆਉਂਦੇ ਵੀ ਸਾਡੇ ਲੀਟਰ ਦੀ ਮਸ਼ਹੂਰੀ ਕਰਦੇ ਬਾਈ?
ਹਾਂ ਹੂੰ
ਫੀਡ ਆਉਂਦੇ ਆ।
ਨਹੀਂ, ਬਥੇਰੇ ਬਥੇਰੇ ਵਾਧੂ ਸਾਡੇ ਗੁਰਦੁਆਰੇ ਚ ਆਉਂਦੇ ਹੁੰਦੇ ਆ।
ਅੱਛਾ।
ਹੁਣ ਅੱਗੇ ਜੇ ਮੈਂ ਨਾਂ ਲੈ ਕੇ ਜੇ ਪੰਗਾ ਲੈ ਲਿਆ ਸੀ, ਹੁਣ ਲੈਂਦਾ ਨਹੀਂ ਮੈਂ।
<laughs>
ਤੇ ਬਥੇਰੇ ਆਉਂਦੇ ਹੁੰਦੇ, ਜਾਂ ਉਹਨਾਂ ਨੂੰ ਮੈਂ ਕਹਿ ਵੀ ਯਾਰ ਬਾਈ 5000 ਰੁਪਿਆ ਦੇ ਦਿਓ ਮੈਨੂੰ, ਤੇ ਥੋੜਾ ਲੀਟਰ ਤਾਂ ਕਿਹੜਾ ਵੀ ਪੇਟੀਆਂ ਵਿਕਣ ਲਾ ਦੂੰਗਾ।
ਹਾਂ, ਸਹੀ ਗੱਲ।
ਯਾਰ ਮੈਂ ਤਾਂ ਬਾਹਰ ਵੀ ਨਹੀਂ ਜਾਂਦਾ ਆਹ ਗੱਲ ਦਾ ਮਾਰਾ, ਵੀ ਜੇ ਮੇਰੇ ਤੇ ਕੋਈ ਯਕੀਨ ਕਰਦਾ, ਮੇਰੀ ਇਹ ਵੀਡੀਓ ਦੇਖ ਕੇ ਧੋਖਾ ਨਾ ਖਾ ਜੇ।
ਅੱਛਾ। ਹਾਂ।
ਹੁਣ ਜੇ ਮੈਂ ਹਰ ਇੱਕ ਵਕਤ ਆਹੀ ਕਰਨਾ ਵੀ ਵਹਿਮ ਹੀ ਕੱਢਣੇ ਹੁੰਦੇ ਲੋਕਾਂ ਦੇ, ਟਾਈਮ ਟੂ ਟਾਈਮ ਨਿਕਲਣੇ।
ਹੂੰ।
ਬਾਕੀ ਫੀਡਾਂ ਫੂਡਾਂ 'ਚ ਤੇ ਬਾਹਲੇ ਲੀਟਰਾਂ ਲੂਟਰਾਂ 'ਚ ਨਾ ਪਿਆ ਕਰੋ, ਇਹ 'ਚ ਬਹੁਤੇ ਤੰਤ ਨਹੀਂ ਹੁੰਦੇਗੇ। ਠੀਕ ਆ, ਅੱਜ ਸਾਡੇ ਮੈਡੀਕਲ ਤੇ ਮੇਰਾ ਬੰਦਾ ਬਹਿਸਣ ਲੱਗ ਗਿਆ, ਖੁਦ ਡਾਕਟਰ ਸੀ, ਜਿਹੜਾ ਗੰਢਾਂ ਤੋਂ ਟੀਕਾ ਲਾਉਣਾ ਨੇ, ਬੂਟਾ ਕੱਢ ਲਾਉਣਾ ਨੇ ਆਪਾਂ।
ਸਹੀ ਗੱਲ। ਹੂੰ। ਹਾਂਜੀ ਹਾਂਜੀ।
ਅੱਜ ਤੱਕ ਮੇਰੇ ਘਰੇ ਵੱਛੀਆਂ ਵੀ ਤਿਆਰ ਹੋਈਆਂ ਨੇ, ਕੱਟੀਆਂ ਵੀ ਤਿਆਰ ਹੋਈਆਂ ਨੇ, ਕਦੇ ਬੂਟਾ ਕਾਰਡ ਟੀਕਾ ਨਹੀਂ ਵਰਤ ਕੇ ਦੇਖਿਆ।
ਅੱਛਾ।
ਆਹ ਖੜੀਆਂ ਬੱਕਰੀਆਂ, ਇੱਕ ਪਿੰਡ ਚੋਂ ਡਾਕਟਰ ਆ ਕੇ ਸਰਕਾਰੀ ਪ੍ਰਾਈਵੇਟ ਕੋਈ ਮਰਜ਼ੀ ਕਹਿ ਦੇ ਵੀ ਰਾਜਵੀਰ ਨੇ ਇੱਥੇ ਉਹ ਕੀਤਾ ਹੋਣਾਗਾ, ਵੈਕਸੀਨ ਕਰਵਾਈ ਹੋਣੀ ਆ।
ਹੂੰ। ਅੱਛਾ।
ਗੰਦ ਪਿੱਲ ਪਾਉਂਗੇ ਸਾਰਾ ਕੁਝ ਕਰਾਉਣਾ ਪੈਂਦਾ, ਨਹੀਂ ਤਾਂ ਨਹੀਂ।
ਹੂੰ। ਸੰਭਾਲ ਦੇ ਸਿਰ ਤੇ ਆ ਸਾਰਾ ਹਨਾ।
ਨਾਰਮਲ ਖੁਰਾਕ ਤੇ ਪਾਲੋ, ਜਾਨ ਹੋਣੀ ਚਾਹੀਦੀ ਹੈ ਜਾਨਵਰ ਦਾ ਹੱਡ। ਹੁਣ ਆਹ ਨਾਗਣੀ ਦੀ ਧੀ ਹੈ, ਮਤਲਬ 7-8 ਮਹੀਨਿਆਂ ਦੀ, 10 ਮਹੀਨਿਆਂ ਦੀ ਹੋਣੀ ਆ ਮੇਰੇ, ਜਾਂ 8-9 ਮਹੀਨਿਆਂ ਦੀ ਲਾ ਲਾ।
ਹੂੰ। ਹੂੰ।
ਇਹਨੂੰ ਅੱਜ ਕ੍ਰਾਸ ਕਰਵਾ ਦਿੰਦਾ ਮੈਂ ਹੀਟ ਕਢਵਾ ਕੇ,
ਬਿਲਕੁਲ।
2 ਸਾਲਾਂ ਬਾਅਦ ਆ ਜਾਓ, ਜੇ 40-41 ਇੰਚ ਦਾ ਫੀਤਾ ਨਾ ਮਰਾਇਆ ਕੰਮ ਛੱਡ ਦੂੰ ਮੈਂ।
ਹੂੰ।
ਇੱਕ ਬਾਈ ਰਾਜਵੀਰ ਚ ਉਹ ਗੱਲ ਦੇਖੀ ਆ ਜਿਹੜੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਕਾਇਮ ਆ। ਜਦੋਂ ਮੇਰੇ ਖਿਆਲ ਨਾਲ ਸੁਲਤਾਨ ਬਾਈ ਖੀਰਾ ਹੀ ਹੋਊਗਾ ਹਜੇ, ਗਰੁੱਪਾਂ ਦੇ ਵਿੱਚ ਗੱਲਬਾਤ ਹੁੰਦੀ ਸੀ ਜਾਂ ਰਾਜਵੀਰ ਕੋਲੇ ਪਹਿਲੀ ਵਾਰੀ ਆਏ ਨੇ, ਕਿਹਾ ਸੀਗਾ ਵੀ ਆਪਾਂ ਆਪਦੇ ਹੀ ਤਿਆਰ ਕਰਨੇ ਆ, ਨਾ ਤਾਂ ਕਿਸੇ ਤੋਂ ਬਾਹਰੋਂ ਲੈਣੀ ਆ ਬੱਕਰੀ ਤੇ ਨਾ ਹੀ ਆਪਾਂ ਬੱਕਰਾ ਲੈਣਾ, ਬੱਚਾ ਲੈਣਾ।
ਹੂੰ
ਆਪਦੀ ਬਰੀਡ ਤੇ ਮਾਣ ਕਰਕੇ ਬਾਈ ਨੇ ਸਾਰਾ ਕੁਝ ਤਿਆਰ ਕੀਤਾ। ਉਹਦੇ ਲਈ ਸਮਾਂ ਵੀ ਲੱਗਦਾ, ਸਬਰ ਵੀ ਚਾਹੀਦਾ। ਵੱਡੇ ਵੱਡੇ ਬੰਦਿਆਂ ਦੇ ਬਈ ਸਬਰ ਹਿੱਲ ਜਾਂਦੇ ਆ, ਪਰ ਬਾਈ ਜਿਹੜੀਆਂ ਗੱਲਾਂ ਤੇ 7-8 ਸਾਲ ਪਹਿਲਾਂ ਖੜਾ ਸੀ, ਅੱਜ ਵੀ ਉਹ ਤੇ ਕਾਇਮ ਆ। ਤੇ ਜੇ ਕਾਇਮ ਆ ਤਾਂ ਤੁਸੀਂ ਦੇਖ ਲਓ ਬਰੀਡ ਵੀ ਤਿਆਰ ਹੋਈ ਖੜੀ ਆ, ਤਾਂ ਪੂਰੀ ਦੁਨੀਆ 'ਚ ਨਾਮ ਆ। ਕਿੱਥੋਂ ਕਿੱਥੋਂ ਬਾਈ ਆਉਂਦੇ ਆ, ਬਾਈ ਦੇ ਪੇਜ ਤੇ ਤੁਸੀਂ ਦੇਖਦੇ ਹੀ ਰਹਿੰਦੇ ਹੋ। ਤੇ ਬਹੁਤ ਬਹੁਤ ਧੰਨਵਾਦ ਬਾਈ ਰਾਜਵੀਰ। ਹੋਰ ਕੋਈ ਗੱਲਬਾਤ?
ਗੱਲਬਾਤ ਆਈ ਹੈ ਜਿਵੇਂ ਹੁਣ ਤੂੰ ਕਹੀ ਜਾਂਦਾ ਵੀ ਆਪਦੀ ਚੀਜ਼ ਤੇ ਮਾਣ ਆ ਹਨਾ।
ਹਾਂ।
ਇੰਨੇ ਬੱਕਰੀਆਂ ਵਾਲੇ ਨੇ, ਮੱਝਾਂ ਵਾਲੇ ਨੇ, ਘੋੜੀਆਂ ਵਾਲੇ ਨੇ, ਕੋਈ ਵੀ ਲਾ ਲਾ, ਚੱਲ ਦੋਨਾਂ ਨੂੰ ਛੱਡ ਦੇ, ਦੂਜਿਆਂ ਨੂੰ ਆਪਣੇ ਬੱਕਰੀਆਂ ਵਾਲੇ ਚ ਲਾ ਲਾ।
ਹੂੰ। ਹੂੰ।
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਜਿਵੇਂ ਮੂਸੇ ਵਾਲਾ ਥਾਪੀ ਮਾਰਦੇ, ਅੱਜ ਵੀ ਵੱਜੀ ਆ, ਕੱਲ੍ਹ ਵੀ ਵੱਜੀ ਆ।
ਹੂੰ।
ਜਾਨਵਰਾਂ 'ਚ ਮਾਣ ਕਰਕੇ ਨਹੀਂ ਮਾਰਦੇ, ਇਹ ਤਾਂ ਚੱਲਦੇ ਸਾਹਣੇ। ਇਸ ਗੱਲੋਂ ਵੱਜੀ ਆ, ਇੱਕ ਬੰਦਾ ਕਹਦੇ ਵੀ ਠੱਗੀ ਮਾਰੀ ਆ, ਇੱਕ ਬੰਦਾ ਕਹਿੰਦਾ ਬਾਹਰੋਂ ਚੱਕ ਕੇ ਦੇਤੀ, ਇੱਕ ਬੰਦਾ ਕਹਦੇ ਸਾਤੋਂ ਬੱਕਰੀ ਲਿਆ ਕੇ ਇਹਨੇ ਕ੍ਰੋਸ ਕਰਵਾਈ ਆ, ਇੱਕ ਬੰਦਾ ਕਹਦੇ ਇਹਨੇ ਸਾਤੋਂ ਬੱਕਰੀ ਖਰੀਦੀ ਆ।
ਹੂੰ।
5 ਤੋਂ 6 ਸਾਲਾਂ ਦੇ ਵਿੱਚ ਕਹਿ ਸਕਦਾ ਮੈਂ, 5 ਸਾਲ ਪਲੱਸ ਲਾ ਲਾ, ਆਪਾਂ ਲੱਖ ਰੁਪਈਆ ਇਨਾਮ ਦੇ ਦਾਂਗੇ।
ਹੂੰ। ਠੀਕ ਹੈ ਬਾਈ।
ਸਾਰੇ ਇਹ ਕਰਕੇ ਦੇਖੋ ਯਾਰ, ਹੋ ਜਾਂਦਾ ਹੈ।
ਹੂੰ।
ਕਿਸੇ ਦੀਆਂ ਸੁਣ ਕੇ ਨਾ ਆਪਣੇ ਪੈਰ ਪਿੱਛੇ ਹਟ ਜਾਂਦੇ ਨੇ। ਮੈਂ ਹੁਣ ਜਿਵੇਂ ਤੂੰ ਵੀਡੀਓ ਬਣਾਈ ਨਾ, ਮੇਰੀਆਂ ਗੱਲਾਂ ਸੁਣ ਕੇ ਬਹੁਤੇ ਮੇਰੇ ਕੰਨੀ ਨਾ ਭੱਜਿਓ।
ਹੂੰ।
ਬੰਦਾ ਨਾ ਬੰਦੇ ਦੀ ਜ਼ਬਾਨ ਦੇਖਿਆ ਕਰੋ, ਬੰਦਾ ਲਾਲਚ ਦਿਖਾਉਂਦਾ ਕਿ ਬੰਦਾ ਹੁਣ ਆਪਣੇ ਕੋਲੇ ਜਾਨਵਰ ਨੇ, ਆਪਾਂ ਕਿਸੇ ਦਾ ਫੀਤਾ ਨਹੀਂ ਮਾਰਿਆ, ਕਿਸੇ ਦਾ ਦੰਦ ਨਹੀਂ ਪੱਟੇ, ਮੂੰਹ ਨਹੀਂ ਪੱਟੇ, ਲੋੜ ਹੀ ਨਹੀਂ, ਲੋੜ ਹੀ ਨਾ ਪਵੇ।
ਹੂੰ। ਬਿਲਕੁਲ
ਵੀਡੀਓ ਰਾਹੀਂ ਜਗਮੀਤ ਬਹੁਤ ਬੰਦੇ ਧੋਖਾ ਖਾਂਦੇ ਨੇ। ਤੂੰ ਵੀ ਬੱਕਰੀਆਂ ਦੀ ਪਾਉਣਾ, ਤੇਰਾ ਕੰਮ ਹੈ ਇਹ, ਤੇਰਾ ਕੰਮ ਹੈ।
ਬਿਲਕੁਲ। ਹੂੰ।
ਹੁਣ ਕਈ ਕਹਿ ਦਿੰਦੇ ਆ, ਮੇਰੇ ਕੋਲੇ ਆਉਂਦੇ ਨੇ, ਯਾਰ ਜੰਗ ਫਾਰਮ ਵਾਲੇ ਦੀ ਵੀਡੀਓ ਦੇਖੀ ਸੀ ਤੇ ਅਸੀਂ ਭੈਣ ਚੋਂ ਪੱਠ ਲਿਆਏ, ਬੱਕਰੀ ਲਿਆਏ, ਸਾਡੇ ਤਾਂ ਆਹ ਹੋ ਗਿਆ।
ਹੂੰ।
ਮੈਂ ਕਿਹਾ ਜੰਗ ਫਾਰਮ ਵਾਲਾ ਤੁਹਾਡੇ ਘਰੇ ਆਇਆ ਸੀਗਾ, ਤੈਨੂੰ ਫੋਨ ਕੀਤਾ ਸੀ ਵੀ ਮੈਂ ਪ੍ਰਮੋਸ਼ਨ ਕਰਕੇ ਆਇਆ, ਤੂੰ ਬੱਚਾ ਲੈ ਲਾ।
ਹਾਂ,
ਇਹ ਨਹੀਂ ਗੱਲਾਂ ਹੁੰਦੀਆਂ ਨੇ।
ਸਹੀ ਗੱਲ।
ਬੰਦਾ ਦੇਖਿਆ ਕਰੋ, ਬੰਦਾ ਕਿੰਨਾ ਕੁ ਲਾਲਚੀ ਆ, ਕੀ ਕੁਛ ਬੰਦੇ ਨੇ ਦੇ ਰੱਖਿਆ ਲੋਕਾਂ ਨੂੰ, ਕੀ ਕੁਛ ਖੜਾ ਹੈ।
ਹੂੰ।
ਜਾਨਵਰ ਬੰਦੇ ਤੋਂ ਲੈਣ ਨਾਲੋਂ ਪਹਿਲਾਂ ਉਹਨੂੰ ਪੁੱਛੋ ਬਾਈ ਕਿੱਥੇ ਕਿੱਥੇ ਆਪਣੇ ਜਾਨਵਰ ਖੜੇ ਆ ਤਿਆਰ ਹੋਏ, ਅਸੀਂ ਦੇਖਣ ਜਾਣੇ ਆ।
ਹੂੰ। ਇੱਕ ਬਾਈ ਦੇਖਿਆ, ਜਿਵੇਂ ਹੁਣ ਆਪਾਂ ਵੀਡੀਓ ਬਣਾਈ ਆ ਕਿਸੇ ਦੀ, ਬੰਦੇ ਦੀ ਵੀਡੀਓ ਚੱਲ ਗਈ ਆ, ਉਹਦੇ ਕੋਲੇ 10 ਬੱਚੇ, ਉਹਨੇ 10 ਸੇਲ ਕਰਤੇ, ਬਾਅਦ ਚ ਫੋਨ ਆਈ ਜਾਂਦੇ ਆ, ਲਾਲਚ ਵੱਧ ਜਾਂਦਾ, ਉਹੀ ਬੰਦਾ ਫਿਰ ਪਾਸੋਂ ਜਾ ਕੇ ਵੇਚ।
ਹਾਂ। ਚੱਕਦਾ ਹੈ ਯਾਰ ਬਾਈ, ਹੋ ਹੀ ਨਹੀਂ।
ਉੱਥੇ ਆਪਾਂ ਕੁਝ ਕਰ ਨਹੀਂ ਸਕਦੇ ਹਨਾ, ਚੈਨਲ ਵਾਲੇ ਦਾ ਕੋਈ ਉੱਥੇ ਉਹ।
ਮੈਂ ਕਹਿੰਦਾ ਪੈਸੇ ਨੂੰ
ਹੂੰ।
ਲੋਕ ਮੁੱਖ ਮੰਨ ਕੇ ਚੱਲਦੇ ਆ।
ਬਿਲਕੁਲ।
ਆਹ ਹੁਣ ਫੋਨ ਆਇਆ ਸੀ, ਮੈਨੂੰ ਨਹੀਂ ਪਤਾ ਕਿਹਦਾ।
ਹੂੰ।
ਜੇ ਹੁਣ ਆਪਾਂ ਲਾ ਲਈਏ ਤਾਂ ਤੈਨੂੰ ਆਪ ਪਤਾ ਲੱਗ ਜੂ ਵੀ ਬੰਦੇ ਲੋਕ ਸਤਿਕਾਰ ਕਿੰਨਾ ਦਿੰਦੇ ਨੇ, ਇੰਨਾ ਪਿਆਰ ਆ।
ਬਿਲਕੁਲ।
ਇੱਕ ਮਿੰਟ ਤੇਰੀ ਰੀਲ ਪੈ ਜੂਗੀ, ਕਰਕੇ ਦੇਖੀ, ਲਾ ਕੇ ਵੇਖਦੇ ਕੌਣ ਆ ਕੌਣ ਨਹੀਂ। ਇਹ ਨਾ ਲੋਕ ਨਾ ਜਗਮੀਤ ਪੈਸੇ ਨੂੰ ਮੁੱਖ ਰੱਖਦੇ, ਇੱਜ਼ਤ ਮਾਣ ਦਾ ਕਿਸੇ ਨੂੰ ਕੁਝ ਵੀ ਨਹੀਂ ਰਿਹਾ ਅੱਜ ਤੱਕ, ਹੁਣ ਤੱਕ।
ਹੂੰ।
ਬਾਕੀ ਯਾਰ ਪੈਸਾ ਨਹੀਂ ਮੁੱਖ ਰੱਖਣਾ ਚਾਹੀਦਾ। ਮੈਂ ਹਰ ਇੱਕ ਬੰਦੇ ਨੂੰ ਆਏ। ਹੈਲੋ।
ਭਾਜੀ, ਕਿੱਦਾਂ ਹਾਲ ਚਾਲ ਆ?
ਵਧੀਆ ਜੀ, ਚੜ੍ਹਦੀ ਕਲਾ ਬਾਈ।
ਚਲੋ ਚੜ੍ਹਦੀ ਕਲਾ ਚ ਰੱਖੇ ਪਰਮਾਤਮਾ ਨੇ।
ਹਾਂਜੀ ਹਾਂਜੀ।
ਕੋਈ ਬੱਕਰੀ, ਕੋਈ ਪੱਠ ਚੰਗੀ ਦੇ ਦੇ ਯਾਰ ਕੋਈ।
ਨਹੀਂ ਵੀਰਾ, ਚੰਗਿਆਂ ਦੇ ਨਾਂ ਹੁਣ ਬਹੁਤ ਵੱਡੇ ਨੇ। ਤੇ ਖੜਨਾ ਕਿਹੜਾ ਏਰੀਆ ਆਪਣਾ?
ਜਲੰਧਰ। ਮਾੜੀ ਦੇ ਦੇ ਕੋਈ।
ਨਹੀਂ ਨਹੀਂ, ਮਾੜੀ ਕਾਹਨੂੰ ਦੇਣੀ ਆ ਬਾਈ ਯਾਰ।
ਹਾਂ।
ਪਿਆਰ ਨਾਲ ਫੋਨ ਕੀਤਾ ਹੋਵੇ, ਮਾੜਾ ਤਾਂ ਫਿਰ ਜਿਹੜਾ ਤੁਹਾਨੂੰ ਮਾੜਾ ਲੱਗਦਾ ਮਾੜਾ ਚੱਕ ਕੇ ਲੈ ਜਾਓ, ਜਿਹੜਾ ਚੰਗਾ ਲੱਗਦਾ ਚੰਗਾ ਚੱਕ ਕੇ ਲੈ ਜਾਓ।
ਨਹੀਂ, ਤੁਹਾਡੀਆਂ ਵੀਡੀਓ ਦੇਖਦੇ ਆ ਸ਼ੁਰੂ ਤੋਂ ਜਦ ਦੀ ਫੋਨ ਲੱਗੇ ਆ।
ਨਹੀਂ ਨਹੀਂ, ਧੰਨਵਾਦ ਵੀਰੇ।
ਹਾਂਜੀ, ਮੈਂ ਕਿਹਾ ਚੱਲ ਭਾਜੀ ਨੂੰ ਫੋਨ ਕਰਕੇ ਬੈਠਾ ਜੇ ਕੋਈ ਚੰਗੀ ਹੋਵੇ ਤਾਂ।
ਨਹੀਂ, ਖੜ ਜਾਓ ਇੱਕ ਵਾਰੀ ਵੀਰੇ, ਬੱਕਰੀਆਂ ਸੂਈਆਂ ਨੇ, ਜਿਹੜੇ ਬੱਚੇ ਹੈਗੇ ਨੇ ਫਿਲਹਾਲ ਸਾਰੇ ਆਪਣੇ ਕੋਲੇ ਬੁੱਕ ਹੀ ਰਹਿੰਦੇ ਹੈਗੇ ਉਹ।
ਹਾਂਜੀ।
ਉਹਦੇ ਵਿੱਚ ਆਏ ਹੁੰਦਾ ਕਿ ਕਿਸੇ ਨੇ ਗੱਲਬਾਤ ਕੀਤੀ ਹੁੰਦੀ ਆ, ਕੋਈ ਬੰਦਾ ਕਹਿ ਦਿੰਦਾ ਗਾ ਵੀ ਯਾਰ ਬਾਈ ਅਸੀਂ ਲੈਣੀ ਨਹੀਂ, ਜਾਂ ਦੋ ਬੁੱਕ ਕੀਤੀ ਹੁੰਦੀ ਇੱਕ ਲੈ ਜਾਂਦਾ, ਉਵੇਂ ਰਹਿ ਜੇ ਤਾਂ ਦੇ ਦਿੰਦੇ ਹੁੰਦੇ ਆਪਾਂ।
ਹਾਂ।
ਹਾਂ, ਪਰ ਕੋਈ ਨਹੀਂ, ਖੜੋ, ਥੋੜੀ ਦੂਰ ਦੀ ਬਾਟ ਆ, ਨਹੀਂ 2 ਕੁ ਮਹੀਨਿਆਂ ਨੂੰ ਸੂਆ ਪੈ ਜਾਣਾ ਦੁਬਾਰੇ ਆਪਣਾ।
ਨਹੀਂ, ਹਾਂਜੀ, ਲਾਗੇ ਤੇ ਠੰਡ ਪੈ ਜਾਣੀ ਆ।
ਹਾਂ, ਨਾਲੇ ਹੁਣ ਠੰਡ ਪੈਣੀ ਆ, ਹੁਣ ਤੁਹਾਤੋਂ ਨਵਾਂ ਬੱਚਾ ਸਾਂਭਣਾ ਵੀ ਨਹੀਂਗਾ।
ਹਾਂਜੀ, ਇਹ ਤਾਂ ਗੱਲ ਹੈਗੀ ਆ।
ਹਾਂ, ਹੁਣ 2 ਮਹੀਨਿਆਂ ਨੂੰ 3 ਮਹੀਨਿਆਂ ਨੂੰ ਨਾ ਬੱਕਰੀਆਂ ਸੂਣਗੀਆਂ, ਫਿਰ 2 ਮਹੀਨੇ ਪਾਲ ਕੇ ਫਿਰ ਦਵਾਂਗੇ ਤੁਹਾਨੂੰ, ਉਦੋਂ ਨੂੰ ਰੁੱਤ ਸੋਹਣੀ ਆ ਜਾਣੀ ਆ।
ਜਾਂ ਕੋਈ ਬੱਕਰੀ ਹੋਵੇ ਚੰਗੀ ਜਿੱਦਾਂ ਨਾ ਸੂਣ ਵਾਲੀ ਹੋਵੇ ਜਾਂ ਸੂਈ ਹੋਵੇ ਜਾਂ ਉਹ ਜੇ ਤੁਹਾਡੀ ਨਿਗਾਹ ਤੁਹਾਡੇ ਕੋਲ ਹੋਵੇ ਜਾਂ ਚੰਗੀ ਹੋਵੇ ਤੁਹਾਡੇ ਕੋਲ, ਜਿੱਦਾਂ ਤੁਸੀਂ ਵੀਡੀਓ ਪਾਉਂਦੇ ਵੇਚਣ ਵਾਲੀਆਂ ਵੀ ਹੈ ਨਾ,
ਨਹੀਂ, ਪਤਾ ਕੀ ਗੱਲ ਆ ਤੁਸੀਂ, ਹਾਂ ਹਾਂ ਹਾਂ,
ਵੀ ਚੰਗੀ ਹੋਵੇ, ਕੁਆਲਿਟੀ ਵਾਲੀ ਹੋਵੇ।
ਨਹੀਂ ਕੁਆਲਿਟੀ ਤਾਂ ਚਲੋ, ਕੁਆਲਿਟੀ ਤਾਂ ਰੱਬ ਦਾ ਨਾਂ ਹੀ ਆ ਬਾਈ, ਬੰਦਾ ਸਹੀ ਹੋਵੇ ਨਾ ਕੁਆਲਿਟੀ ਆਪੇ ਬਣ ਜਾਂਦੀ ਹੈ।
ਨਹੀਂ ਭਾਜੀ, ਚਲੋ ਚੀਜ਼ਾਂ ਬਹੁਤ ਬੜੇ ਬੜੇ, ਜਿਹੜੀ ਤੁਹਾਡੇ ਕੋਲ ਚੀਜ਼ ਆਪਾਂ ਦੇਖਦੇ ਹਾਂ ਠੀਕ ਆ ਆਪਾਂ ਸਮਝਣ।
ਨਹੀਂ ਚਲੋ ਧੰਨਵਾਦ ਵੀਰੇ, ਵਧੀਆ ਲੱਗਦਾ ਸੁਣ ਕੇ।
ਹਾਂ ਹਾਂਜੀ।
ਬੱਕਰੀ ਨਾ ਤੁਸੀਂ ਨਵਾਂ ਕੰਮ ਆ, ਬੱਕਰੀ ਕਰਾ ਮੇਰੇ ਵਰਗੇ ਕੋਲੋਂ ਨਾ ਲਓ ਤੁਸੀਂ,
ਹਾਂ।
ਮੁੜ ਕੇ ਸਾਡੇ ਮੂੰਹ ਵੱਡੇ ਹੋ ਜਾਂਦੇ ਨੇ ਨਵਾਂ ਬੰਦਾ ਵੇਖ ਕੇ ਵੀ।
ਨਹੀਂ, ਉਹ ਤਾਂ ਭਾਜੀ ਜਿੱਦਾਂ ਮੈਨੂੰ ਪਤਾ, ਜਿੱਦਾਂ ਤੁਸੀਂ ਬੋਲ ਗਏ, ਹਾਂ ਮੈਨੂੰ ਪਤਾ ਆ।
ਹਾਂ, ਤੁਸੀਂ ਇੱਕ ਵਾਰੀ ਖੜੋ, ਕੋਈ ਨਹੀਂ, ਜੇ ਕੋਈ ਗਾਂ ਹੁਣ ਐਤਕੀ ਸੂਆ ਮੈਨੂੰ ਲੈ ਲੈਣ ਦਿਓ, ਫਿਰ ਗਾਂ ਜੇ ਤੁਹਾਨੂੰ ਬੱਕਰੀ ਦੀ ਸਕੀਮ ਬਣਦੀ ਹੈ, ਕਿਉਂਕਿ 3 ਤੋਂ 4 ਮਹੀਨੇ ਤੁਹਾਨੂੰ ਪੱਠ ਲਈ ਵੀ ਖੜਨਾ ਪੈਣਾ,
ਠੀਕ ਹੈ। ਹਾਂਜੀ।
ਉਦੋਂ ਨੂੰ ਜੇ ਸਕੀਮ ਬਣ ਗਈ ਤੁਹਾਨੂੰ ਬੱਕਰੀ ਦੇ ਦਾਂਗੇ ਗੱਭਣ ਕ੍ਰਾਸ ਕਰਵਾ ਕੇ।
ਨਹੀਂ, ਠੀਕ ਹੈ ਮੇਰਾ ਵੀ। ਹਾਂ, ਓਕੇ ਭਾਜੀ।
ਠੀਕ ਹੈ ਨਾ? ਹਾਂ, ਧੰਨਵਾਦ ਵੀਰੇ। ਆਹ ਢੰਗ ਹੁੰਦਾ ਮੇਰਾ ਗੱਲ ਕਰਨ ਦਾ।
ਹੂੰ।
ਹੁਣ ਆ ਜਿੰਨੇ ਬੰਦਿਆਂ ਨੇ ਮੈਨੂੰ ਫੋਨ ਕੀਤੇ ਨੇ, ਭਾਵੇਂ ਤੇਰੀ ਵੀਡੀਓ ਸੁਣ ਕੇ ਬਾਅਦ ਚ ਵੀ ਕਰ ਲਏ, ਬਸ ਆਹੀ ਗੱਲ ਹੋ ਗਈ ਮੇਰੇ ਕੋਲ। ਹੁਣ ਕਿੰਨੇ ਕੁ ਬੱਚੇ ਨੇ ਤੂੰ ਦੇਖ ਲੈ, ਸ਼ਾਰਟ ਲਾ ਲਈ ਭਾਵੇਂ ਵਿੱਚ, ਉਹਦੇ ਚ ਯਾਰ ਦੋ ਤਿੰਨ ਤਾਂ ਆਪ ਹੀ ਰੋਕਾਂਗੇ, ਤੇ ਜਿਹੜੇ ਬਚ ਗਏ ਆਏ ਨਹੀਂ ਵੀ ਆਹ ਰੱਖ ਲਈ ਆਹ ਰੱਖ ਲਈ, ਨਹੀਂ ਜਿਹੜੇ ਬਚ ਗਏ ਬਾਕੀ ਦੇ ਰੱਖੇ ਨੇ ਸਾਰੇ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਠੀਕ ਹੈ ਬਾਈ।
ਲੋਕ ਯਕੀਨ ਕਰਦੇ ਆ, ਮਾਣ ਕਰਦੇ ਆ, ਨਹੀਂ ਟੁੱਟਣ ਦੇਣਾ ਜਿੰਨੇ ਤੱਕ।
ਹੂੰ।
ਹਾਂ, ਪੈਸੇ ਲੈਣੇ ਆ, ਲੋਕ ਕਹਿੰਦੇ ਮਾਟਲਾ ਮਹਿੰਗਾ ਮਹਿੰਗਾ, ਗੱਲਾਂ 'ਚ ਵੀ ਮਹਿੰਗਾ ਮਾਟਲਾ।
ਹੂੰ।
ਜਾਨਵਰ ਜੇ ਦਿੰਨਾ ਨਾ, ਮੈਂ ਜਾਨਵਰ 10 ਰੁਪਈਆਂ ਦਾ ਵੀ ਦਿੰਨਾ ਤੇ ਜਾਨਵਰ 5 ਦਾ ਵੀ ਦਿੰਨਾ ਤੇ ਜਾਨਵਰ 50 ਰੁਪਈਆਂ ਦਾ ਵੀ ਦਿੰਨਾ, ਪਰ ਉਹ ਆਪੇ ਬੋਲਦਾ ਕਿਸੇ ਨੂੰ ਚੜ੍ਹ ਕੇ ਵੀ ਹਾਂ ਮੈਂ ਹੈਗਾ ਇੰਨੇ ਦਾ।
ਠੀਕ ਹੈ ਬਾਈ।
ਲੁਕਾਉਣਾ ਕੁਛ ਨਹੀਂ। ਹੁਣ ਜੇ ਉਹ ਸੂਪੀ ਉਹਨੇ ਪੱਠ ਦੇਤੀ, ਨਹੀਂ ਯਾਰ ਇਹ ਤਾਂ ਦੇਣੀ ਨਹੀਂ, ਇਹ ਨਹੀਂ ਕੰਮ ਮੇਰੇ ਕੋਲੇ, ਇਹ ਤਾਂ ਕੰਮ ਕਰਨਾ ਨਹੀਂ, ਜ਼ਿੰਦਗੀ 'ਚ ਨਹੀਂ ਕਰਨਾ।
ਹੂੰ।
ਖੜ੍ਹ ਜਾਓ 6 ਮਹੀਨੇ ਖੜ੍ਹ ਜਾਓ, 5 ਮਹੀਨੇ ਖੜ੍ਹ ਜਾਓ, ਇੱਕ ਤੈਨੂੰ ਦਿਖਾਊਂਗਾ ਜਗਮੀਤ, ਕਿਤੇ ਤੈਨੂੰ ਸੱਦੂਗਾ, ਮੁੰਡੇ ਨੇ ਕੈਨੇਡਾ ਚੋਂ ਆਉਣਾ ਹੈਗਾ।
ਅੱਛਾ ਬਾਈ।
ਪਿਛਲੇ ਸਾਲ ਦੀ ਜੋੜੀ ਬੁੱਕ ਕੀਤੀ ਹੈ ਬੰਦੇ ਨੇ।
ਅੱਛਾ।
ਵੱਡਾ ਮੁੱਲ ਵੇਖ ਲਾ, ਜਿਹਨੂੰ ਆਪਾਂ ਬੰਦ ਪੇਟੀ ਕਹਿ ਦਿੰਦੇ।
ਹੂੰ।
ਉਹਨੇ ਦੀ ਉਹਨਾਂ ਦੀਆਂ ਪੱਠਾਂ ਐਤਕੀਂ ਆਈਆਂ ਨੇ। ਹੁਣ ਐਤਕੀ ਉਮੀਦ ਆ, ਰੱਬ ਸੁੱਖ ਰੱਖੇ, ਇੱਕ ਤਾਂ ਉਹਦੀ ਪਿੱਠ ਸੌਂਦੀ ਆ ਬੰਦੇ ਦੀ ਭੂਰੀ ਸੂਪੇ, ਜਾਂ ਤਾਂ ਇਹ ਦੋ ਪੱਠਾਂ ਦੇ ਦੇ ਦਈਏ, ਚੱਕ ਕੇ ਭਰਾ ਨੂੰ ਦੇ ਦਾਂਗੇ। ਮੇਰੇ ਧਿਆਨ ਨਹੀਂ, 15 ਤੋਂ 20 ਰੁਪਈਆ ਉਹਨੇ ਸਾਈ ਪਾ ਰੱਖੀ ਆ।
ਅੱਛਾ ਬਾਈ।
ਜਾਂ ਨਾਗਣੀ ਹੋ ਗਈ, ਜਾਂ ਆਹ ਕਾਲੀ ਬੱਕਰੀ ਹੋ ਗਈ, ਆਪਣੀ ਪੱਠ ਹੋ ਗਈ ਰਾਣੋ ਵਰਗੀ, ਇਹ ਜਿਹੀਆਂ ਸੂਈਆਂ ਨੂੰ ਦੇਣੀ ਆ।
ਠੀਕ ਹੈ, ਪੂਰੀਆਂ ਚੰਗੀਆਂ ਦੀ।
ਜੋੜੀ ਦੇਣੀ ਆ ਬੰਦੇ ਨੂੰ। ਹਾਂ, ਪਿਆਰ ਦੇਣੀ ਚੰਗੀਆਂ ਦੀ ਆ।
ਠੀਕ ਹੈ ਬਾਈ।
ਲੋਕਾਂ ਕੋਲੇ ਖੜਾਉਣੇ, ਆਪਦੇ ਕੋਲੇ ਨਹੀਂ, ਮੈਂ ਤੁਹਾਨੂੰ ਦੱਸੀ ਜਾਂਦਾ ਗਾ। ਪਹਿਲਾਂ ਲੋਕਾਂ ਕੋਲੇ ਖੜਨਗੇ, ਫਿਰ ਆਪਦੇ ਕੋਲੇ ਖੜਨਗੇ।
ਹੂੰ।
ਜੇ ਆਪਦੇ ਕੋਲੇ ਘਾਟਾ ਪੈਣ ਲੱਗਿਆ, ਆਪਾਂ ਮੰਗਣ ਜੋਗਾ ਮੰਗ ਲਾਂਗੇ, ਲੋਕ ਦੇ ਦੇਣਗੇ।
ਬਿਲਕੁਲ।
ਦੁਨੀਆ ਸਿਆਣੀ ਆ, ਸਿਆਣੇ ਬਣ ਕੇ ਚੱਲਾਂਗੇ ਨਾ, ਜੇ ਆਪਾਂ ਆਪਦੀ ਦਲੇਰੀ ਦਿਖਾਵਾਂਗੇ, ਲੋਕ ਆਪਣਾ ਦੁੱਗਣੀ ਦਿਖਾਉਣਗੇ।
ਹੂੰ। ਬਿਲਕੁਲ।
ਇਹ ਬਣੀ ਆਈ ਹੈਗੀ। ਤੇ ਕੋਈ ਨਹੀਂ ਜਗਮੀਤ, ਮਿਲਦੇ ਆ ਫੇਰ ਕਿਤੇ, ਸੋਹਣੀਆਂ ਗੱਲਾਂ ਹੋਰ ਕਰਾਂਗੇ ਹਨਾ।
ਠੀਕ ਆ ਬਾਈ ਰਾਜਵੀਰ। ਹਾਂਜੀ। ਤੇ ਧੰਨਵਾਦ ਬਾਈ ਬਹੁਤ।
ਤੇ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ।